ਜੀ ਇੱਥੇ ਲੇਬਰ ਦੀ ਦਿਹਾੜੀ ਹੈ ਜੀ 600 ਰੁਪਈਆ, ਕੋਈ 400 ਨੂੰ ਬਣ ਜਾਂਦਾ, ਕੋਈ 300 ਨੂੰ ਬਣ ਜਾਂਦਾ। ਜਦੋਂ ਬੇਰੁਜ਼ਗਾਰੀ ਹੁੰਦੀ ਹੈ ਜੀ ਉਸ ਹਿਸਾਬ ਨਾਲ, ਜਾਂ ਕੰਮ ਹੀ ਨਹੀਂ ਹੈਗਾ ਜੀ, ਹੁਣ ਕੀ ਕਰੇ, ਇੱਕ ਦੂਜੇ ਦੇ ਉੱਪਰ ਦੀ ਗਿਰ ਕੇ ਜਾਂਦੇ ਨੇ ਜੀ ਵੀ ਸਾਨੂੰ ਜਿਵੇਂ ਮਰਜ਼ੀ ਹੋਵੇ ਸਾਨੂੰ ਦੋ ਪੈਸੇ ਮਿਲ ਜਾਣ, ਸਾਨੂੰ ਕੰਮ ਮਿਲ ਜਾਵੇ ਜੀ। 8-8 10-10 ਦਿਨ ਕੰਮ ਨਹੀਂ ਮਿਲਦਾ ਜੀ।
ਕੰਮ ਬਾਈ ਹੁਣ 2 ਦਿਨ ਹੋ ਗਏ ਮੈਨੂੰ ਵਿਹਲੇ ਖੜੇ ਨੂੰ, ਅੱਜ ਦੁਪਹਿਰ ਹੋ ਚੁੱਕੀ, ਹਜੇ ਤੱਕ ਕੋਈ ਕੰਮ ਨਹੀਂ ਮਿਲਿਆ ਹੈਗਾ, ਸਵੇਰ ਦੇ ਖੜੇ ਹਾਂ। ਮੈਨੂੰ ਹੁਣ 2 ਸਾਲ ਹੋ ਗਏ, 1.5 2 ਸਾਲ, ਇੱਥੇ ਕੋਈ ਜਗ੍ਹਾ ਨਹੀਂ, ਕੋਈ ਨਹੀਂ ਆ। ਦੁਕਾਨਾਂ ਵਾਲਿਆਂ ਦਾ ਵੀ ਇਹ ਨਹੀਂ ਪਤਾ ਵੀ ਕਿਹੜੇ ਟਾਈਮ ਕਹਿੰਦੇ ਨੇ ਚਲੋ ਉੱਠੋ ਭੱਜੋ ਇੱਥੋਂ। ਕੋਈ ਪਾਣੀ ਪਾ ਦੇਵੇ ਜਾਂ ਕੋਈ ਗਾਲ ਕੱਢ ਦੇਵੇ, ਕੋਈ ਭਰੋਸਾ ਨਹੀਂ ਇਹਨਾਂ ਦਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ onair, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਜਿਵੇਂ ਕਿ ਸਰਕਾਰਾਂ ਵੱਲੋਂ ਬੜੇ ਬੜੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਹਨ ਕਿ ਪੰਜਾਬ ਦੇ ਵਿੱਚੋਂ ਹਰ ਬੰਦਾ ਜਿਹੜਾ ਹੈਗਾ ਮਜ਼ਦੂਰ ਵਰਗ ਤੋਂ ਜਿਹੜਾ ਹੈਗਾ ਗਾ, ਉਹਨਾਂ ਦੀ ਜਿਹੜੀ ਹੈ ਰੁਜ਼ਗਾਰ ਨੂੰ ਲੈ ਕੇ ਵੋਟਾਂ ਲੈ ਕੇ ਤੁਰਦੇ ਲੱਗਦੇ, ਉਹ ਤੋਂ ਬਾਅਦ 'ਚ ਉਹਨਾਂ ਨੂੰ ਕੋਈ ਨਹੀਂ ਪੁੱਛਦਾ ਹੈਗਾ। ਜਿਵੇਂ ਅਸੀਂ ਅੱਜ ਖੜ੍ਹੇ ਹਾਂ ਮਲੇਰਕੋਟਲਾ ਸ਼ਹਿਰ ਦੇ ਵਿੱਚ ਦਿੱਲੀ ਗੇਟ, ਜਿਹੜਾ ਕਿ ਇਹ ਮਜ਼ਦੂਰਾਂ ਦਾ ਅੱਡਾ ਮੰਗਿਆ ਜਾਂਦਾ, ਜਿਹੜੇ ਪਿੰਡਾਂ ਪਿੰਡਾਂ ਦੇ ਵਿੱਚੋਂ ਆ ਕੇ ਮਜ਼ਦੂਰ ਇੱਥੇ 10 ਕਿਲੋਮੀਟਰ ਤੋਂ ਕਿ 15 ਕਿਲੋਮੀਟਰ ਤੋਂ ਆ ਕੇ ਆਪਣੀ ਮਿਹਨਤ ਮਜ਼ਦੂਰੀ ਵਾਸਤੇ, ਪਰਿਵਾਰ ਚਲਾਉਣ ਵਾਸਤੇ ਇੱਥੇ ਆਉਂਦੇ ਨੇ, ਕਿਉਂਕਿ ਇੱਥੇ ਉਹਨਾਂ ਨੂੰ ਦਿਹਾੜੀ ਮਿਲ ਜਾਂਦੀ ਹੈ। ਜੇ ਕਿਸੇ ਨੂੰ ਲੋੜ ਹੁੰਦੀ ਆ, ਇੱਥੋਂ ਉਹਨਾਂ ਨੂੰ ਲਿਜਾ ਕੇ ਜਿਹੜਾ ਆਪਣਾ ਕੰਮ ਵਾਸਤੇ ਸ਼ਾਮ ਤੱਕ ਦਿਹਾੜੀ ਲਵਾ ਕੇ ਉਹਨਾਂ ਦਾ ਮਿਹਨਤਾਨਾ ਦਿੱਤਾ ਜਾਂਦਾ। ਪਰ ਬੜੇ ਅਫਸੋਸ ਦੀ ਗੱਲ ਹੈਗੀ ਆ ਕਿ ਜਿਹੜੇ ਇਹ ਮੇਰੇ ਪਿੱਛੇ ਤੁਸੀਂ ਖੜੇ ਮਜ਼ਦੂਰ ਦੇਖ ਰਹੇ ਹੋ, ਇਹ ਵਿਚਾਰੇ ਸਵੇਰ ਦੇ ਖੜੇ ਨੇ। ਇਹਨਾਂ ਦਾ ਕਹਿਣਾ ਵੀ ਕਈ ਕਈ ਦਿਨ ਜਿਹੜਾ ਹੈਗਾ ਅਸੀਂ ਇੱਥੇ ਖੜ੍ਹ ਕੇ ਧੁੱਪ 'ਚ ਮੁੜ ਜਾਂਦੇ ਹਾਂ, ਨਾ ਤਾਂ ਕੋਈ ਇਹਨਾਂ ਦੀ ਬੈਠਣ ਵਾਸਤੇ ਜਗ੍ਹਾ ਹੈਗੀ ਆ, ਨਾ ਕੋਈ ਸ਼ੈੱਡ ਬਣਾਇਆ ਗਿਆ। ਇਸ ਤੋਂ ਅਗਲੇ ਚੌਂਕ ਦੇ ਵਿੱਚ ਸੱਠਾ ਬਾਜ਼ਾਰ, ਜਿਹੜਾ ਰਵਿਦਾਸ ਚੌਂਕ ਹੈਗਾ, ਡਾਕਟਰ BR Ambedkar ਚੌਂਕ ਵੀ ਬੋਲਦੇ ਉਹਨਾਂ ਨੂੰ, ਉੱਥੇ ਇਹਨਾਂ ਦਾ ਸ਼ੈੱਡ ਮਨਜ਼ੂਰ ਹੋਇਆ ਪਿਆ। ਪਤਾ ਨਹੀਂ ਸਰਕਾਰਾਂ ਕਿਉਂ ਜਿਹੜਾ ਦੇਰੀ ਕਰ ਰਹੀਆਂ ਨੇ। ਉੱਥੇ ਸ਼ੈੱਡ ਵੀ ਮਨਜ਼ੂਰ ਹੋਇਆ ਪਿਆ, ਨਾ ਇੱਥੇ ਇਹਨਾਂ ਨੂੰ ਪੀਣ ਵਾਸਤੇ ਕੋਈ ਠੰਡੇ ਪਾਣੀ ਦਾ ਪ੍ਰਬੰਧ ਆ। ਇਹ ਵਿਚਾਰੇ ਕਿਤੇ ਦੁਕਾਨਾਂ ਦੇ ਅੱਗੇ ਖੜ੍ਹ ਕੇ, ਕਿਤੇ ਬੈਠ ਕੇ ਆਪਣਾ ਟਾਈਮ ਪਾਸ ਕਰਦੇ ਨੇ। ਜਦੋਂ ਨਹੀਂ ਮਿਹਨਤਾਨਾ ਮਿਲਦਾ, ਨਹੀਂ ਦਿਹਾੜੀ ਮਿਲਦੀ, ਤਾਂ ਇੱਥੇ ਬੈਠ ਕੇ ਟਾਈਮ ਪੂਰਾ ਕਰਕੇ ਦੁਪਹਿਰ ਤੋਂ ਬਾਅਦ ਰੋਟੀਆਂ ਘਰੋਂ ਲਿਆਂਦੇ ਆ, ਖਾ ਕੇ ਚਲੇ ਜਾਂਦੇ ਨੇ ਵਾਪਸ ਘਰੇ ਜਾਂਦੇ ਨੂੰ। ਬੱਚੇ ਵੀ ਦੇਖਦੇ ਹੋਣਗੇ, ਨਾਰਾਜ਼ ਹੁੰਦੇ ਨੇ ਵੀ ਸਾਡੇ ਜਿਹੜੇ ਫਾਦਰ ਸਾਹਿਬ ਹੈਗੇ ਨੇ ਕੰਮ ਕਰਨ ਵਾਸਤੇ ਗਏ ਸੀਗੇ, ਅੱਜ ਸਾਡੇ ਵਾਸਤੇ ਕੀ ਲੈ ਕੇ ਆਏ ਨੇ। ਗੱਲ ਕਰਾਵਾਂਗੇ ਉਹਨਾਂ ਮਜ਼ਦੂਰਾਂ ਦੇ ਨਾਲ। ਬ੍ਰਦਰ, ਕੀ ਨਾਮ ਆਪਣਾ?
ਮੇਰਾ ਨਾਮ ਜੀ ਸ਼ਮਸ਼ੇਰ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਮੇਰਾ ਬਾਦਸ਼ਾਹਪੁਰ ਪਿੰਡ ਹੈ ਜੀ।
ਇੱਥੇ ਜਿਹੜਾ ਤੁਸੀਂ ਖੜੇ ਹੋ ਚੌਂਕ ਦੇ ਵਿੱਚ, ਇੱਥੇ ਕੀ ਕਰਨ ਵਾਸਤੇ ਆਏ ਸੀ ਤੁਸੀਂ?
ਅਸੀਂ ਮਜ਼ਦੂਰੀ ਕਰਨ ਵਾਸਤੇ ਆਏ ਜੀ ਇੱਥੇ।
ਹਰ ਰੋਜ਼ ਆਉਂਦੇ ਹੋ?
ਹਾਂਜੀ, ਮੈਨੂੰ 35 ਸਾਲ ਹੋ ਗਏ ਜੀ ਇੱਥੇ ਆਉਂਦੇ ਨੂੰ।
35 ਸਾਲ ਆਉਂਦੇ ਨੂੰ ਹੋ ਗਏ।
ਹਾਂਜੀ।
ਕੀ ਤੁਹਾਡਾ ਜਿਹੜਾ ਇੱਥੇ ਹਰ ਰੋਜ਼ ਆਉਣ ਵਾਲਾ ਜਿਹੜਾ ਤੁਹਾਡੇ ਮਜ਼ਦੂਰੀ ਤੁਸੀਂ ਕਰਨ ਵਾਸਤੇ ਉਹਨਾਂ ਡੇਲੀ ਦਿਹਾੜੀ ਮਿਲ ਜਾਂਦੀ ਆ?
ਨਹੀਂ ਜੀ, ਡੇਲੀ ਨਹੀਂ ਜੀ, ਇਹ ਤਾਂ ਕਈਆਂ ਨੂੰ ਤਾਂ ਹਫ਼ਤਾ ਹਫ਼ਤਾ 10-10 ਦਿਨ ਹੋ ਗਏ ਜੀ, ਕੋਈ ਦਿਹਾੜੀ ਲੱਗ ਜਾਂਦੀ ਹੈ। ਕਈ ਵਾਰ 2-2 4-400 ਰੁਪਏ ਲਈ ਜੀ ਕੋਈ ਇੱਟਾਂ ਚੜਾਉਣ ਚਲਾ ਜਾਂਦਾ, ਕੋਈ ਕਿਵੇਂ ਆਪਦਾ ਗੁਜ਼ਾਰੇ ਵਾਸਤੇ ਦੂਰੋਂ ਦਰਾਂਡੇ ਆਉਂਦੇ ਨੇ ਜੀ, 20-20 30-30 ਕਿਲੋਮੀਟਰ ਵਾਸਤੇ। ਇੱਥੇ ਕੋਈ ਮਿਹਨਤ ਮਜ਼ਦੂਰੀ ਨਹੀਂ, ਕੋਈ ਇਹਨਾਂ ਨੂੰ ਰਹਿਣ ਵਾਸਤੇ ਕੋਈ ਬੈਠਣ ਲਈ ਕੋਈ ਟਿਕਾਣਾ ਨਹੀਂ ਹੈਗਾ, ਕਿਸੇ ਨੂੰ ਪਾਣੀ ਪੀਣ ਵਾਸਤੇ ਨਹੀਂ ਮਿਲਦਾ, ਕਿਸੇ ਨੂੰ ਕੁਛ ਨਹੀਂ ਜੀ। ਦੁਕਾਨਾਂ ਵਾਲਿਆਂ ਨੇ ਦੁਕਾਨਾਂ ਖੋਲ੍ਹਣ ਤੋਂ ਮਗਰੋਂ ਜੀ ਸਾਨੂੰ ਉਰਾਂ ਪਰਾਂ ਬੈਠਣ ਨੂੰ ਕਿਤੇ ਕੋਈ ਮਾੜੀ ਮੋਟੀ ਜਿਹੀ ਜਗ੍ਹਾ ਮਿਲਦੀ ਹੈ ਜੀ, ਅਸੀਂ ਬਹਿ ਜਾਂਦੇ ਇੱਥੇ ਧੁੱਪ ਦੇ ਵਿੱਚ। ਹਰ ਕੋਈ ਦੋ ਵੀਰ ਇੱਧਰ ਖੜ੍ਹੇ ਨੇ ਧੁੱਪ 'ਚ, ਦੋ ਇੱਧਰ ਖੜ੍ਹੇ ਨੇ ਜੀ, ਕੰਮ ਦੀ ਭਾਲ ਦੇ ਵਿੱਚ ਸਾਰੀ ਦਿਹਾੜੀ ਖੜ੍ਹੇ ਰਹਿੰਦੇ ਨੇ ਜੀ ਇੱਥੇ।
ਜਿਹੜੀ ਇੱਥੇ ਤੁਸੀਂ ਕਹਿੰਦੇ ਹੋ ਵੀ ਅਸੀਂ ਦਿਹਾੜੀ ਸਾਨੂੰ ਮਿਲ ਜਾਂਦੀ ਆ ਕਦੇ 2-4 ਦਿਨ ਬਾਅਦ, ਕਿੰਨੀ ਦਿਹਾੜੀ ਆ ਜਿਹੜੀ ਤੁਹਾਨੂੰ ਜਿਹੜੀ ਹੈਗੀ ਆ ਇੱਥੋਂ ਦਿੱਤੀ ਜਾਂਦੀ ਆ ਤੁਹਾਨੂੰ ਦਿਨ ਲੈ ਕੇ?
ਸਾਡੀ ਜੀ ਇੱਥੇ ਲੇਬਰ ਦੀ ਦਿਹਾੜੀ ਹੈ ਜੀ 600 ਰੁਪਈਆ, ਊਂ ਤਾਂ ਜੀ 800 ਰਾਜ ਮਿਸਤਰੀ ਦਾ, ਨਾ ਜੀ 800 'ਤੇ ਕੋਈ ਵਿਚਾਰਾ ਰਾਜ ਮਿਸਤਰੀ ਨੂੰ ਮਿਲ ਰਿਹਾ, ਨਾ 600 ਮਜ਼ਦੂਰ ਨੂੰ ਮਿਲ ਰਿਹਾ। ਕੋਈ 400 ਨੂੰ ਬਣ ਜਾਂਦਾ, ਕੋਈ 300 ਨੂੰ ਬਣ ਜਾਂਦਾ। ਜਦੋਂ ਬੇਰੁਜ਼ਗਾਰੀ ਹੁੰਦੀ ਹੈ ਜੀ ਉਸ ਹਿਸਾਬ ਨਾਲ, ਜਾਂ ਕੰਮ ਹੀ ਨਹੀਂ ਹੈਗਾ ਜੀ, ਹੁਣ ਕੀ ਕਰੇ, ਇੱਕ ਦੂਜੇ ਦੇ ਉੱਪਰ ਦੀ ਗਿਰ ਕੇ ਜਾਂਦੇ ਨੇ ਜੀ ਵੀ ਸਾਨੂੰ ਜਿਵੇਂ ਮਰਜ਼ੀ ਹੋਵੇ ਸਾਨੂੰ ਦੋ ਪੈਸੇ ਮਿਲ ਜਾਣ, ਸਾਨੂੰ ਕੰਮ ਮਿਲ ਜਾਵੇ ਜੀ। 8-8 10-10 ਦਿਨ ਕੰਮ ਨਹੀਂ ਮਿਲਦਾ ਜੀ ਉਰੇ।
ਜਿਵੇਂ ਤੁਸੀਂ ਕਹਿੰਦੇ ਹੋ ਵੀ 2-3 ਦਿਨ ਬਾਅਦ ਦਿਹਾੜੀ ਮਿਲਦੀ ਹੈ, ਕਿ ਜਿਹੜਾ ਤੁਹਾਨੂੰ 400 ਜਾਂ 600 ਰੁਪਏ ਦਿਹਾੜੀ ਮਿਲਦੀ ਹੈ, ਉਹਦੇ ਨਾਲ ਤੁਹਾਡੇ ਪਰਿਵਾਰਕ ਜਿਹੜਾ ਗੁਜ਼ਾਰਾ ਸਹੀ ਢੰਗ ਨਾਲ ਹੋ ਪਾਉਂਦਾ ਹੈ?
ਨਹੀਂ ਜੀ, ਸਾਡਾ ਤਾਂ ਬਹੁਤ ਬੁਰਾ ਹਾਲ ਆ ਜੀ, ਬਹੁਤ, ਜਿੰਨਾ ਵੀ ਜ਼ਿਆਦਾ ਕਹਿ ਦਿਓ। ਇੱਥੇ ਤਾਂ ਜੀ ਸਾਨੂੰ ਲੋਕ ਵੀ ਟਿੱਚਰਾਂ ਕਰਕੇ ਚਲੇ ਜਾਂਦੇ ਨੇ ਵੀ ਆ ਜਾਂਦੇ ਨੇ ਜੀ, ਰੋਟੀਆਂ ਖਾ ਕੇ ਆਰਾਮ ਨਾਲ ਇੱਥੇ ਬੈਠੇ ਰਹਿੰਦੇ ਨੇ, ਇਹ ਕੰਮ 'ਤੇ ਨਹੀਂ ਜਾਂਦੇ ਜੀ। ਦੱਸੋ ਜੀ, ਅਸੀਂ ਸਾਡੇ ਕੋਲੇ ਕੰਮ ਹੋਵੇ ਅਸੀਂ ਫਿਰ ਕੰਮ 'ਤੇ ਨਾ ਜਾਈਏ? ਕੰਮ ਤਾਂ ਹੈ ਨਹੀਂ ਜੀ, ਸਾਰੀ ਦਿਹਾੜੀ ਬੈਠੇ ਰਹਿੰਦੇ ਜੀ ਇੱਥੇ।
ਕਿਤੇ ਨਾ ਕਿਤੇ ਬੱਚਿਆਂ ਦੇ ਵੀ ਨਮੋਸੀ ਮੂੰਹ ਤੇ ਆਉਂਦੀ ਹੋਊਗੀ ਵੀ ਹਾਂ ਸਾਡਾ ਜਿਹੜਾ ਪਿਤਾ ਜੀ ਗਏ ਹੋਏ ਨੇ ਮਲੇਰਕੋਟਲੇ ਕੰਮ ਵਾਸਤੇ, ਸਾਡੇ ਵਾਸਤੇ ਕੋਈ ਖਾਣ ਨੂੰ ਲੈ ਕੇ ਆਉਣਗੇ, ਫਿਰ ਕਿੱਦਾਂ ਦਾ ਮਹਿਸੂਸ ਕਰਦੇ ਘਰ ਜਾਂਦੇ?
ਬਹੁਤ ਜ਼ਿਆਦਾ ਜੀ, ਬੱਚੇ ਸਰ ਦੇਖਦੇ ਨੇ ਜੀ ਸਾਡਾ ਡੈਡੀ ਗਿਆ ਹੋਇਆ ਕੰਮ 'ਤੇ, ਕਹਿਣਗੇ ਤੂੰ ਉੱਥੇ ਕੰਮ ਨਹੀਂ ਕਰਿਆ, ਤੂੰ ਵਿਹਲੀ ਬਹਿ ਕੇ ਮੁੜਿਆ, ਤੇਰੇ ਜਾਂ ਪੈਸੇ ਮੰਗਦੇ ਤੂੰ ਸਾਨੂੰ ਪੈਸੇ ਨਹੀਂ ਦਿੰਦਾ ਹੈਗਾ। ਜਦੋਂ ਸਾਨੂੰ ਲੋੜ ਹੁੰਦੀ ਹੈ ਫਿਰ ਉੱਥੇ ਜਾਣ ਦਾ ਤੇਰਾ ਫਾਇਦਾ ਕੀ ਹੋਇਆ? ਅਸੀਂ ਫੇਰ ਵੀ ਇਹ ਸੋਚਦੇ ਹਾਂ ਵੀ ਇੱਥੇ ਵੀ ਵਿਹਲੇ ਬੈਠੇ ਹਾਂ, ਚਲੋ ਜੋ ਕੁਛ ਵੀ ਬਣੂਗਾ, ਜਿਹੜਾ ਜਿਹੋ ਜਿਹਾ ਬਣੂਗਾ ਜੀ, ਉਹੋ ਜਿਹਾ ਆਪਾਂ ਆਪਣਾ ਗੁਜ਼ਾਰਾ ਕਰ ਲਾਂਗੇ।
ਕੀ ਮੰਗ ਕਰੋਗੇ ਸਰਕਾਰ ਕੋਲੋਂ ਆਪਣੇ ਰੁਜ਼ਗਾਰ ਨੂੰ ਲੈ ਕੇ?
ਅਸੀਂ ਸਰਕਾਰ ਤੋਂ ਜੀ ਮੰਗ ਕਰਦੇ ਹਾਂ ਵੀ ਸਾਨੂੰ ਜੀ ਗਰੀਬੀ ਭੱਤਾ ਦਿੱਤਾ ਜਾਵੇ, ਸਾਨੂੰ ਸਹਿਯੋਗ ਦਿੱਤਾ ਜਾਵੇ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਜੀ।
ਦੇਖੋ ਜੀ, ਇਹ ਮਜ਼ਦੂਰ ਜਿਹੜੇ ਹੈਗਾ ਭਾਈਚਾਰਾ ਇੱਥੇ ਦਿਹਾੜੀ ਵਾਸਤੇ ਆਇਆ ਹੋਇਆ, ਦੇਖੋ ਭਾਵੁਕ ਹੁੰਦਾ ਨਜ਼ਰ ਆਇਆ, ਕਿਉਂਕਿ ਇੱਕ ਤਾਂ ਘਰੋਂ ਆਉਂਦੇ ਨੇ, ਦੂਜਾ ਧੁੱਪੇ ਖੜ੍ਹ ਕੇ ਇੰਨੀ ਜਿਹੜੀ ਤਪਦੀ ਧੁੱਪ ਦੇ ਵਿੱਚ ਇਹ ਕੰਮ ਦੀ ਉਡੀਕ ਕਰਦੇ ਆ। ਪਰ ਅਫਸੋਸ ਜਿਹੜਾ ਹੈਗਾ ਹੁਣ ਮੇਰਾ ਖਿਆਲ ਆ ਵੀ ਦੁਪਹਿਰ ਦੇ 1:30 ਵੱਜਣ ਵਾਲਾ ਹੈਗਾ, ਹਜੇ ਤੱਕ ਇਹਨਾਂ ਨੂੰ ਕੋਈ ਦਿਹਾੜੀ ਨਹੀਂ ਮਿਲੀ। ਅੱਜ ਵੀ ਇਹਨਾਂ ਨੂੰ ਖਾਲੀ ਹੱਥ ਜਿਹੜਾ ਘਰ ਪਰਤਣਾ ਪਊਗਾ। ਬ੍ਰਦਰ, ਕੀ ਨਾਮ ਆਪਣਾ?
ਮੇਰਾ ਨਾਮ ਸੋਨੀ ਹੈ ਜੀ, ਉਰੇ ਦੀ ਹੈ ਜੀ, ਕਿਲੇ ਦਾ।
ਕਿੱਥੋਂ ਆਉਂਦੇ? ਦਿੱਲੀ ਤੋਂ। ਅੱਛਾ, ਤੁਸੀਂ ਇੱਥੇ ਕਿੰਨੇ ਚਿਰ ਤੋਂ ਜਿਹੜਾ ਹੈਗਾ ਦਿੱਲੀ ਗੇਟ ਚੌਂਕ ਦੇ ਵਿੱਚ ਮਜ਼ਦੂਰੀ ਕਰਨ ਵਾਸਤੇ?
1.5-2 ਸਾਲ ਹੋ ਗਏ ਬਾਈ ਇੱਥੇ ਆਉਂਦੇ ਨੂੰ ਮੈਨੂੰ।
ਕੀ 1.5-2 ਸਾਲਾਂ ਦੇ ਵਿੱਚ ਤੁਹਾਡਾ ਕਿੰਨਾ ਕੁ ਸਮਾਂ ਜਿਹੜਾ ਕੰਮ 2 ਸਾਲਾਂ ਦੇ ਵਿੱਚ ਲੈ ਕੇ ਜਿਹੜਾ ਤੁਹਾਡਾ ਚੱਲਿਆ ਰੈਗੂਲਰ?
ਕੰਮ ਬਾਈ ਹੁਣ 2 ਦਿਨ ਹੋ ਗਏ ਮੈਨੂੰ ਵਿਹਲੇ ਖੜੇ ਨੂੰ ਇੱਥੇ। ਅੱਜ ਦੁਪਹਿਰ ਹੋ ਚੁੱਕੀ ਹੈ, ਹਜੇ ਤੱਕ ਕੋਈ ਕੰਮ ਨਹੀਂ ਮਿਲਿਆ ਹੈਗਾ, ਸਵੇਰ ਦੇ ਖੜੇ ਹਾਂ ਅਸੀਂ।
ਜਦੋਂ ਨਹੀਂ ਕੰਮ ਮਿਲਦਾ ਫਿਰ ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ ਆਪਣੇ ਆਪ ਨੂੰ?
ਬਹੁਤ ਮਨ ਦੁਖੀ ਹੁੰਦਾ ਬਾਈ ਵੀ ਬੱਚਿਆਂ ਵਾਸਤੇ ਕੀ ਲੈ ਕੇ ਜਾਵਾਂ, ਬੱਚੇ ਤਾਂ ਘਰੇ ਖਾਣ ਨੂੰ ਮੰਗਣਗੇ ਹੀ। ਨਾ ਹੀ
ਜਿਵੇਂ ਆਪਣੇ ਸ਼ਹਿਰ ਦੇ ਵਿੱਚ ਹੋਰ ਵਾਧੂ ਰੁਜ਼ਗਾਰ ਪਾਇਆ ਜਾਂਦਾ, ਕਿਤੇ ਕਿਤੇ ਇਹ ਨਹੀਂ ਸੋਚਿਆ ਵੀ ਕਿਸੇ ਫੈਕਟਰੀ ਦੇ ਵਿੱਚ ਪੱਕਾ ਕੰਮ ਜਿਹੜਾ ਆਪਾਂ ਲੱਗ ਕੇ ਜਿਹੜਾ ਘਰ ਦਾ ਗੁਜ਼ਾਰਾ ਚਲਾ ਸਕੀਏ, ਤੇ ਤਨਖਾਹ ਘੱਟ ਮਾਣ ਭੱਤਾ ਹੋਣ ਕਰਕੇ ਨਹੀਂ ਲੱਗਦੇ ਹੈਗੇ?
ਘੱਟ ਤਨਖਾਹ ਨੇ, ਤਨਖਾਹ ਨਹੀਂ ਦਿੰਦੇ ਬਾਈ ਉਹ ਫੈਕਟਰੀਆਂ ਵਾਲੇ ਸਾਨੂੰ। ਹੁਣ ਮੈਂ ਮਿਸਤਰੀ ਹੈਗਾ, 800 ਰੁਪਈਆ ਦਿਹਾੜੀ ਆ ਹੁਣ ਮਿਸਤਰੀ ਦੀ, ਲੇਬਰ ਵਾਲੇ ਦੀ 600 ਚੱਲਦੀ ਹੈਗੀ, ਪੂਰਾ ਅਗਲਾ ਦੇ ਹੀ ਨਹੀਂ ਰਿਹਾ, ਮੂਹਰ ਦੀ ਹੋ ਕੇ ਘਟਾ ਕੇ ਇੱਕ ਦੂਜੇ ਦੇ ਹੋ ਜਾਂਦੇ ਨੇਗੇ ਜਦੋਂ ਕੰਮ ਨਹੀਂ ਮਿਲਦਾ ਹੈਗਾ।
ਕੀ ਤੁਹਾਡਾ ਜਿਹੜਾ ਤੁਸੀਂ ਕਹਿੰਦੇ ਹੋ ਵੀ ਇੱਕ ਦੂਜੇ ਦੇ ਅੱਗੇ ਦੀ ਘੱਟ ਰੇਟਾਂ 'ਤੇ ਜਿਹੜੇ ਚਲੇ ਜਾਂਦੇ ਹੈਗੇ ਨੇ ਮਜ਼ਦੂਰ ਜਾਂ ਮਿਸਤਰੀ ਇੱਥੋਂ, ਤੁਹਾਡਾ ਕੋਈ ਜਿਹੜਾ ਇੱਥੇ ਕੋਈ ਪਰਮਾਨੈਂਟਲੀ ਆਗੂ ਨਹੀਂ ਚੁਣਿਆ ਗਿਆ ਹੈਗਾ ਮਜ਼ਦੂਰ ਜਿਹਨਾਂ ਦੇ ਮਿਸਤਰੀ ਯੂਨੀਅਨ ਦੇ?
ਨਾ ਅੱਗੋਂ ਨਹੀਂ ਹੈਗਾ ਬਾਈ ਇੱਥੇ ਕੋਈ ਵੀ ਬਣਿਆ ਹੋਇਆ।
ਇਹ ਨੁਕਸਾਨ ਤਾਂ ਤੁਸੀਂ ਆਪਦੇ ਹੀ ਕਰਦੇ ਹੋ ਨਾ, ਕੋਈ ਆਗੂ ਬਣ।
ਆਪ ਦਾ ਨੁਕਸਾਨ ਆਪਦਾ ਹੀ ਕਰਦੇ ਨੇ ਸਾਰਾ ਅਸੀਂ।
ਇਹ ਤਾਂ ਦੇਖੋ ਇੱਕ ਤਾਂ ਦਿਹਾੜੀ ਪਹਿਲਾਂ ਘੱਟ ਮਿਲਦੀ ਹੈ, ਇੱਕ ਤੁਸੀਂ ਆਪਦਾ ਜਿਹੜਾ ਘੱਟ ਪੈਸਾ ਚਲੋ ਫਾਇਦਾ ਅਗਲੇ ਦਾ ਹੋ ਜਾਂਦਾ। ਕੀ ਕਹੋਗੇ ਇਸ ਸੰਬੰਧ ਵਿੱਚ?
ਕੰਮ ਕਰਾਉਣ ਵਾਲੇ ਦਾ ਫਾਇਦਾ ਹੋ ਜਾਂਦਾ, ਸਾਡਾ ਨੁਕਸਾਨ ਆ ਬਾਈ ਉਹਦੇ ਵਿੱਚ।
ਕੀ ਜਿਹੜਾ ਹੁਣ ਤੁਸੀਂ ਸਰਕਾਰ ਕੋਲੋਂ ਕਦੇ ਆਪਣੇ ਇੱਥੇ ਕਿਸੇ ਨਾਲ ਰਾਬਤਾ ਨਹੀਂ ਕਾਇਮ ਕੀਤਾ? ਦੇਖੋ, ਹਰ ਜਥੇਬੰਦੀ ਦੇ ਆਗੂ ਹੁੰਦੇ ਨੇ, ਇੱਥੇ ਵੀ ਯੂਨੀਅਨ ਬਣੇ ਹੋਏ ਨੇ ਮਜ਼ਦੂਰਾਂ ਦੀ ਵੀ ਸਾਨੂੰ ਪੱਕੇ ਤੌਰ 'ਤੇ ਬੈਠਣ ਵਾਸਤੇ ਜਿਹੜੀ ਜਗ੍ਹਾ ਬਣਾ ਕੇ ਦਿੱਤੀ ਜਾਵੇ, ਦਿਹਾੜੀ ਤਾਂ ਜਿਹੜੀ ਮਿਲਦੀ ਆ ਮਿਲਦੀ ਆ, ਅਸੀਂ ਆਪਦੇ ਆਰਾਮ ਨਾਲ ਇੱਕ ਜਗ੍ਹਾ 'ਤੇ ਬੈਠ ਕੇ ਆਪਣਾ ਦਿਹਾੜੀ ਦਾ ਜਿਹੜਾ ਗੁਜ਼ਾਰਾ ਤਾਂ ਠੰਡੇ ਥਾਂ ਕਰ ਸਕੀਏ।
ਨਹੀਂ ਬਾਈ, ਕੋਈ ਜਗ੍ਹਾ ਨਹੀਂ ਬਣਾ ਕੇ ਦਿੱਤੀ ਸਰਕਾਰ ਨੇ ਸਾਨੂੰ। ਮੈਨੂੰ ਹੁਣ 2 ਸਾਲ ਹੋ ਗਏ, 1.5 2 ਸਾਲ, ਇੱਥੇ ਕੋਈ ਜਗ੍ਹਾ ਨਹੀਂ, ਕੋਈ ਨਹੀਂ ਆ। ਦੁਕਾਨਾਂ ਵਾਲਿਆਂ ਦਾ ਵੀ ਇਹ ਨਹੀਂ ਪਤਾ ਵੀ ਕਿਹੜੇ ਟਾਈਮ ਕਹਿੰਦੇ ਨੇ ਚਲੋ ਉੱਠੋ ਭੱਜੋ ਇੱਥੋਂ। ਕੋਈ ਪਾਣੀ ਪਾ ਦੇਵੇ ਜਾਂ ਕੋਈ ਗਾਲ ਕੱਢ ਦੇਵੇ, ਕੋਈ ਭਰੋਸਾ ਨਹੀਂ ਇਹਨਾਂ ਦਾ।
ਠੀਕ, ਕੀ ਕਹੋਗੇ ਸਰਕਾਰ ਨੂੰ? ਕੀ ਸਰਕਾਰ ਦੇ ਨਾਲ ਤੁਸੀਂ ਜਿਹੜਾ ਆਪਣਾ ਗਿਲਾ ਕਿਵੇਂ ਜਤਾਓਗੇ?
ਸਰਕਾਰ ਨਾ ਤਾਂ ਕੋਈ ਗਰੀਬਾਂ ਦਾ ਹੱਲ ਕਰ ਰਹੀ ਹੈ, ਠੀਕ ਹੈ ਨਾ ਜੀ, ਅਤੇ ਨਾ ਹੀ ਸਾਨੂੰ ਕੋਈ ਬੈਠਣ ਖੜ੍ਹਨ ਨੂੰ ਜਗ੍ਹਾ ਹੈ। ਹਾਂ, ਲਾਰਾ ਲਾ ਕੇ ਤੁਰ ਜਾਂਦੇ ਨੇ ਵੋਟਾਂ ਵੇਲੇ MLA ਜਦੋਂ ਖੜ੍ਹਦੇ ਨੇ ਵੀ ਹਾਂ ਜੀ ਤੁਹਾਨੂੰ ਬਣਾ ਕੇ ਦੇਵਾਂਗੇ ਜਗ੍ਹਾ, ਬਣਾ ਕੇ ਕਿਹਨੇ ਦੇਣੀ ਹੈ ਮਗਰੋਂ।
ਦੇਖੋ, ਬਹੁਤ ਭਾਵੁਕ ਕਰਨ ਵਾਲੀਆਂ ਗੱਲਾਂ ਬਾਤਾਂ ਹੈਗੀਆਂ ਨੇ ਜਿਹੜੀਆਂ ਇਹਨਾਂ ਮਜ਼ਦੂਰਾਂ ਦੀਆਂ ਮਨ ਦੀਆਂ ਭਾਵਨਾ ਹੈਗੀਆਂ ਨੇ, ਇੱਕ ਆਸ ਲੈ ਕੇ ਚੱਲਦੇ ਹੈਗੇ ਨੇ ਜਿਹੜੇ ਸਾਡੇ ਨਾਲ ਬਹੁਤ ਉਦਾਸ ਹੋ ਕੇ ਜਿਹੜਾ ਘਰਾਂ ਨੂੰ ਚੱਲਦੇ ਨੇ, ਰੁਜ਼ਗਾਰ ਵਾਸਤੇ ਆਉਂਦੇ ਨੇ, ਨਹੀਂ ਮਿਲਦਾ, ਬਹੁਤ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਕੀ ਨਾਮ ਬ੍ਰਦਰ ਆਪਣਾ?
ਗੁਰਪ੍ਰੀਤ ਹੈ ਜੀ।
ਕਿੱਥੋਂ ਆਉਂਦੇ ਤੁਸੀਂ?
ਅਸੀਂ ਜੱਤਵਾਲ ਤੋਂ ਆਉਂਦੇ ਹਾਂ।
ਜੱਤਵਾਲ ਕਿੰਨੇ ਕਿਲੋਮੀਟਰ ਪੈ ਜਾਂਦਾ?
ਇੱਥੋਂ ਹੈਗਾ ਜੀ 7 ਕਿਲੋਮੀਟਰ।
ਹਰ ਰੋਜ਼ ਆਉਂਦੇ ਹੋ? ਕਿੰਨੇ ਵਜੇ ਆ ਜਾਂਦੇ ਹੋ?
ਅਸੀਂ 8 ਵਜੇ ਆਉਂਦੇ ਹਾਂ ਜੀ।
ਕੀ 8 ਵਜੇ ਆ ਕੇ ਤੁਹਾਨੂੰ ਇੱਥੇ ਜਿਹੜਾ ਤੁਹਾਡੇ ਰੁਜ਼ਗਾਰ ਦੇ ਵਾਸਤੇ ਆਸ ਕਰਕੇ ਆਉਣਾ ਉੱਥੇ ਮਿਲ ਜਾਂਦਾ ਉਹ?
ਨਹੀਂ ਸਰ, ਅੱਜ 8ਵਾਂ ਦਿਨ ਆ ਜੀ ਮੈਨੂੰ।
8ਵੇਂ ਦਿਨ
ਹਾਂਜੀ, ਇੱਕ ਵੀ ਨਹੀਂ, ਇੱਕ ਦਿਨ ਵੀ ਨਹੀਂ ਲੱਗਿਆ।
ਫਿਰ ਜਿਹੜਾ ਪਰਿਵਾਰ ਦਾ ਗੁਜ਼ਾਰਾ ਹੈਗਾ, ਹਰ ਪਰਿਵਾਰ ਦੇ ਸ਼ੌਕ ਹੁੰਦੇ ਨੇ, ਬੱਚਿਆਂ ਦੇ ਹੁੰਦੇ ਨੇ, ਕਿਵੇਂ ਚੱਲਦਾ ਗੁਜ਼ਾਰਾ?
ਬਸ ਔਖਾ ਹੀ ਚੱਲਦਾ ਜੀ, ਬਸ ਐਵੇਂ ਉਧਾਰ ਸੁਧਾਰ ਦੁਕਾਨਾਂ ਤੋਂ ਵੀ ਹੁਣ ਇੱਕ ਅੱਧੀ ਦਿਹਾੜੀ ਲੱਗ ਜਾਂਦੀ ਹੈ ਜੀ, ਫਿਰ ਉਹ ਦੇ ਦਿੰਦੇ ਹਾਂ, ਇੱਕਣ ਟਾਈਮ ਪਾਸ ਕਰਦੇ ਹਾਂ। ਪਰ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਜ਼ਿਮੀਂਦਾਰਾਂ ਨੂੰ ਜਾਣੀ ਕਿ ਬਹੁਤ ਸਹੂਲਤਾਂ ਦਿੰਦੇ ਆ, ਪੈਨਸ਼ਨਾਂ ਵੀ ਲੱਗੀਆਂ ਨੇ, ਹੋਰ 2-2 ਹਜ਼ਾਰ ਰੁਪਏ ਜਿਵੇਂ ਮੰਨ ਲਓ ਜ਼ਮੀਨਾਂ 'ਤੇ ਲਾਉਂਦੇ ਆ, ਵੀ ਮਜ਼ਦੂਰਾਂ ਬਾਰੇ ਵੀ ਕੁਛ ਸੋਚਣਾ ਚਾਹੀਦਾ, ਕੋਈ ਨਾ ਕੋਈ ਸਕੀਮ ਇਹਨਾਂ ਨੂੰ ਵੀ ਦੇਣੀ ਚਾਹੀਦੀ ਆ। 1000 5000 ਦੇ ਦੇਣ, 1500, ਜੋ ਵੀ ਜਾਣੀ ਕਿ ਉਹਨਾਂ ਦੀ ਉਹ ਆ ਗਈ ਹਿੱਸਾ ਆ ਗਈ।
ਨਹੀਂ, ਸਰਕਾਰ ਤਾਂ ਮਜ਼ਦੂਰਾਂ ਤੇ ਕਹਿ ਕੇ ਰੋਬ ਝਾੜ ਦਿੰਦੇ ਆ ਵੀ ਤੁਹਾਨੂੰ ਬਿਜਲੀ ਮੁਫਤ ਦਿੱਤੀ ਜਾਂਦੀ ਆ, ਤੁਹਾਨੂੰ ਆਟਾ ਦਾਲਾਂ ਮੁਫਤ ਦਿੱਤੀ ਜਾਂਦੇ ਨੇ। ਕੀ ਗਰੀਬਾਂ ਦਾ ਇੰਨੇ ਕੀ ਸ਼ੌਕ ਨੇ ਵੀ ਆਟਾ ਦਾਲ ਤੇ ਬਿਜਲੀ ਨਾਲ ਗੁਜ਼ਾਰਾ ਹੋ ਜਾਂਦਾ?
ਨਹੀਂ ਸਰ, ਫਿਰ ਉਹ ਤੋਂ ਉਹਨੂੰ ਵੀ, ਉਹ ਵੀ ਸਮਝਦਾਰ ਨੇ ਕਿ ਵੀ ਹੁਣ ਆਟਾ ਔਰ ਬਿਜਲੀ ਨਾਲ ਤਾਂ ਬੱਚਿਆਂ ਦਾ ਪੇਟ ਨਹੀਂ ਭਰਦਾ, ਪੇਟ ਤਾਂ ਰੋਟੀ ਇਹਦੇ ਨਾਲ ਖਾਣੇ ਨਾਲ ਹੀ ਭਰਦਾ ਜੀ। ਜੇ ਡੇਲੀ ਲੈ ਕੇ ਜਾਵਾਂਗੇ, ਬਣਾਵਾਂਗੇ ਤਾਂ ਭਰੂਗਾ।
ਬੱਚੇ ਪੜ੍ਹਾਉਣੇ ਵੀ ਨੇ, ਭਵਿੱਖ ਹੀ ਬਣਾਉਣਾ ਉਹਨਾਂ ਦਾ।
ਪੜ੍ਹਾਉਣੇ ਵੀ ਨੇ ਜੀ, ਉਹਨਾਂ ਦਾ ਖਰਚਾ ਵੀ ਬਹੁਤ ਜ਼ਿਆਦਾ ਆ। ਹੁਣ ਪ੍ਰਾਈਵੇਟ ਸਕੂਲ ਲੈ ਗਏ, ਕਮ ਸੇ ਕਮ 7-8-8 ਹਜ਼ਾਰ ਰੁਪਈਆ ਉਹਨਾਂ ਦਾ ਆ ਜਾਂਦਾ, ਤਾਂ ਉਹ ਗਰੀਬ ਬੰਦਾ ਕਿੱਥੋਂ ਭਰੂਗਾ ਦਿਹਾੜੀਦਾਰ, ਜਿਹਦੀ ਅੱਜ 8-9 ਦਿਨਾਂ ਬਾਅਦ ਇੱਕ ਦਿਹਾੜੀ ਲੱਗਣੀ ਆ, ਉਹ 'ਚ ਹੀ ਕਰ ਪਰਿਵਾਰ ਚਲਾਉਣਾ, ਖਾਣਾ ਪੀਣਾ, ਮੋਟਰਸਾਈਕਲ ਦਾ ਖਰਚਾ, ਆਪਦਾ ਵੀ ਖਰਚਾ ਉਹਦਾ, ਉਹ ਵੀ 2-200 ਰੁਪਏ 'ਤੇ ਲਾਉਂਦੇ ਆ।
ਬਹੁਤ ਹੀ ਭਾਵੁਕ ਕਰਨ ਵਾਲੀਆਂ ਨੇ ਦੇ ਮਨ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਨੇ ਅੱਖਾਂ ਦੇ ਵਿੱਚ, ਜੇ ਆਪਾਂ ਕਹਿ ਲਈਏ ਤਾਂ ਗੱਲਾਂ ਕਰਦੇ ਕਰਦੇ ਅੱਥਰੂ ਵੀ ਇਹਨਾਂ ਦੇ ਦੇਖੇ ਗਏ ਨੇ। ਕਾਰਨ ਇਹੀ ਆ ਵੀ ਜਿਹੜਾ ਇਹਨਾਂ ਨੂੰ ਮਿਹਨਤਾਨਾ ਜਿਹੜਾ ਹੈਗਾ ਚਲੋ ਘੱਟ ਮਿਲਦਾ, ਪਰ ਮਿਲੇ ਤਾਂ ਸਹੀ ਸਮੇਂ ਸਿਰ, ਨਹੀਂ ਮਿਲਦਾ ਬੈਠ ਕੇ ਮੁੜ ਜਾਂਦੇ ਨੇ। ਤੁਹਾਨੂੰ ਦਿਖਾਵਾਂਗੇ ਇਹਨਾਂ ਦਾ ਤਸਵੀਰਾਂ, ਜਿਹੜੇ ਕਿ ਕਿਸੇ ਦੀਆਂ ਦੁਕਾਨਾਂ 'ਤੇ ਅੱਗੇ ਬੈਠ ਕੇ ਜਿਹੜਾ ਆਪਣਾ ਦਿਹਾੜੀ ਪੂਰੀ ਕਰਕੇ ਜਾਂਦੇ ਨੇ, ਨਾ ਕੰਮ ਮਿਲਣ ਕਰਕੇ ਰੋਟੀ ਖਾ ਕੇ ਘਰ ਨੂੰ ਚਲੇ ਜਾਂਦੇ ਹੈਗੇ ਨੇ। ਸਰਕਾਰ ਨੂੰ ਵੀ ਚਾਹੀਦਾ, ਜਿਵੇਂ ਕਿ ਅੱਗੇ ਅੰਬੇਡਕਰ ਚੌਂਕ ਦੇ ਵਿੱਚ ਸ਼ੈੱਡ ਜਿਹੜਾ ਹੈਗਾ ਇਹਨਾਂ ਦਾ, ਕਾਫੀ ਸਮੇਂ ਤੋਂ ਜਿਹੜਾ ਪਾਸ ਹੋ ਚੁੱਕਿਆ, ਉਹਦੇ ਪੈਸੇ ਵੀ ਪੈ ਚੁੱਕੇ ਨੇ, ਉਹ ਬਣਾ ਕੇ ਦਿੱਤਾ ਜਾਵੇ, ਠੰਡੇ ਪਾਣੀ ਦਾ ਵਾਟਰ ਕੂਲਰ ਲਾ ਕੇ ਦਿੱਤਾ ਜਾਵੇ, ਤਾਂ ਕਿ ਜਿਹੜਾ ਇਹ ਹੈਗੇ ਨੇ ਕੰਮ ਨਹੀਂ ਮਿਲਦਾ ਤਾਂ ਆਰਾਮ ਨਾਲ ਬੈਠ ਕੇ ਤਾਂ ਉੱਥੇ ਕੰਮ ਦੀ ਵੇਟ ਕਰ ਸਕਦੇ ਨੇ। ਤੁਹਾਨੂੰ ਦਿਖਾ ਰਹੇ ਹਾਂ ਮਲੇਰਕੋਟਲਾ ਦਿੱਲੀ ਗੇਟ ਦੇ ਲੇਬਰ ਚੌਂਕ ਦੇ ਵਿੱਚੋਂ ਲਾਈਵ ਤਸਵੀਰਾਂ, ਕੈਮਰਾ ਪਰਸਨ ਹਰਮਨ ਦੇ ਨਾਲ On Air ਲਈ ਸਰਬਜੀਤ ਸਿੰਘ ਰਟੋਲਾ।
ਸਾਡੀ ਜੀ ਇੱਥੇ ਲੇਬਰ ਦੀ ਦਿਹਾੜੀ ਹੈ ਜੀ 600 ਰੁਪਈਆ, ਕੋਈ 400 ਨੂੰ ਬਣ ਜਾਂਦਾ, ਕੋਈ 300 ਨੂੰ ਬਣ ਜਾਂਦਾ। ਜਦੋਂ ਬੇਰੁਜ਼ਗਾਰੀ ਹੁੰਦੀ ਹੈ ਜੀ ਉਸ ਹਿਸਾਬ ਨਾਲ, ਜਾਂ ਕੰਮ ਹੀ ਨਹੀਂ ਹੈਗਾ ਜੀ। ਹੁਣ ਕੀ ਕਰੇ, ਇੱਕ ਦੂਜੇ ਦੇ ਉੱਪਰ ਦੀ ਗਿਰ ਕੇ ਜਾਂਦੇ ਨੇ ਜੀ ਵੀ ਸਾਨੂੰ ਜਿਵੇਂ ਮਰਜ਼ੀ ਹੋਵੇ ਸਾਨੂੰ ਦੋ ਪੈਸੇ ਮਿਲ ਜਾਣ, ਸਾਨੂੰ ਕੰਮ ਮਿਲ ਜਾਵੇ ਜੀ। 8-8 10-10 ਦਿਨ ਕੰਮ ਨਹੀਂ ਮਿਲਦਾ ਜੀ।
ਕੰਮ ਬਾਈ ਹੁਣ 2 ਦਿਨ ਹੋ ਗਏ ਮੈਨੂੰ ਵਿਹਲੇ ਖੜੇ ਨੂੰ, ਅੱਜ ਦੁਪਹਿਰ ਹੋ ਚੁੱਕੀ ਹੈ, ਹਜੇ ਤੱਕ ਕੋਈ ਕੰਮ ਨਹੀਂ ਮਿਲਿਆ ਹੈਗਾ, ਸਵੇਰ ਦੇ ਖੜੇ ਆ। ਮੈਨੂੰ ਹੁਣ 2 ਸਾਲ ਹੋ ਗਏ, 1.5 2 ਸਾਲ, ਇੱਥੇ ਕੋਈ ਜਗ੍ਹਾ ਨਹੀਂ, ਕੋਈ ਨਹੀਂ ਆ। ਦੁਕਾਨਾਂ ਵਾਲਿਆਂ ਦਾ ਵੀ ਇਹ ਨਹੀਂ ਪਤਾ ਵੀ ਕਿਹੜੇ ਟਾਈਮ ਕਹਿੰਦੇ ਨੇ ਚਲੋ ਉੱਠੋ ਭੱਜੋ ਇੱਥੋਂ। ਕੋਈ ਪਾਣੀ ਪਾ ਦੇਵੇ ਜਾਂ ਕੋਈ ਗਾਲ ਕੱਢ ਦੇਵੇ, ਕੋਈ ਭਰੋਸਾ ਨਹੀਂ ਇਹਨਾਂ ਦਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ On Air, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਜਿਵੇਂ ਕਿ ਸਰਕਾਰਾਂ ਵੱਲੋਂ ਬੜੇ ਬੜੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਹਨ ਕਿ ਪੰਜਾਬ ਦੇ ਵਿੱਚੋਂ ਹਰ ਬੰਦਾ ਜਿਹੜਾ ਹੈਗਾ ਮਜ਼ਦੂਰ ਵਰਗ ਤੋਂ ਜਿਹੜਾ ਹੈਗਾ ਗਾ, ਉਹਨਾਂ ਦੀ ਜਿਹੜੀ ਰੁਜ਼ਗਾਰ ਨੂੰ ਲੈ ਕੇ ਵੋਟਾਂ ਲੈ ਕੇ ਤੁਰਦੇ ਲੱਗਦੇ, ਉਹ ਤੋਂ ਬਾਅਦ 'ਚ ਉਹਨਾਂ ਨੂੰ ਕੋਈ ਨਹੀਂ ਪੁੱਛਦਾ ਹੈਗਾ। ਜਿਵੇਂ ਅਸੀਂ ਅੱਜ ਖੜ੍ਹੇ ਹਾਂ ਮਲੇਰਕੋਟਲਾ ਸ਼ਹਿਰ ਦੇ ਵਿੱਚ ਦਿੱਲੀ ਗੇਟ, ਜਿਹੜਾ ਕਿ ਇਹ ਮਜ਼ਦੂਰਾਂ ਦਾ ਅੱਡਾ ਮੰਗਿਆ ਜਾਂਦਾ, ਜਿਹੜੇ ਪਿੰਡਾਂ ਪਿੰਡਾਂ ਦੇ ਵਿੱਚੋਂ ਆ ਕੇ ਮਜ਼ਦੂਰ ਇੱਥੇ 10 ਕਿਲੋਮੀਟਰ ਤੋਂ ਕਿ 15 ਕਿਲੋਮੀਟਰ ਤੋਂ ਆ ਕੇ ਆਪਣੀ ਮਿਹਨਤ ਮਜ਼ਦੂਰੀ ਵਾਸਤੇ, ਪਰਿਵਾਰ ਚਲਾਉਣ ਵਾਸਤੇ ਇੱਥੇ ਆਉਂਦੇ ਨੇ, ਕਿਉਂਕਿ ਇੱਥੇ ਉਹਨਾਂ ਨੂੰ ਦਿਹਾੜੀ ਮਿਲ ਜਾਂਦੀ ਹੈ। ਜੇ ਕਿਸੇ ਨੂੰ ਲੋੜ ਹੁੰਦੀ ਆ, ਇੱਥੋਂ ਉਹਨਾਂ ਨੂੰ ਲਿਜਾ ਕੇ ਜਿਹੜਾ ਆਪਣਾ ਕੰਮ ਵਾਸਤੇ ਸ਼ਾਮ ਤੱਕ ਦਿਹਾੜੀ ਲਵਾ ਕੇ ਉਹਨਾਂ ਦਾ ਮਿਹਨਤਾਨਾ ਦਿੱਤਾ ਜਾਂਦਾ। ਪਰ ਬੜੇ ਅਫਸੋਸ ਦੀ ਗੱਲ ਹੈਗੀ ਆ ਕਿ ਜਿਹੜੇ ਇਹ ਮੇਰੇ ਪਿੱਛੇ ਤੁਸੀਂ ਖੜੇ ਮਜ਼ਦੂਰ ਦੇਖ ਰਹੇ ਹੋ, ਇਹ ਵਿਚਾਰੇ ਸਵੇਰ ਦੇ ਖੜੇ ਨੇ। ਇਹਨਾਂ ਦਾ ਕਹਿਣਾ ਵੀ ਕਈ ਕਈ ਦਿਨ ਜਿਹੜਾ ਹੈਗਾ ਅਸੀਂ ਇੱਥੇ ਖੜ੍ਹ ਕੇ ਧੁੱਪ 'ਚ ਮੁੜ ਜਾਂਦੇ ਹਾਂ, ਨਾ ਤਾਂ ਕੋਈ ਇਹਨਾਂ ਦੀ ਬੈਠਣ ਵਾਸਤੇ ਜਗ੍ਹਾ ਹੈਗੀ ਆ, ਨਾ ਕੋਈ ਸ਼ੈੱਡ ਬਣਾਇਆ ਗਿਆ। ਇਸ ਤੋਂ ਅਗਲੇ ਚੌਂਕ ਦੇ ਵਿੱਚ ਸੱਠਾ ਬਾਜ਼ਾਰ, ਜਿਹੜਾ ਰਵਿਦਾਸ ਚੌਂਕ ਹੈਗਾ, ਡਾਕਟਰ BR Ambedkar ਚੌਂਕ ਵੀ ਬੋਲਦੇ ਉਹਨਾਂ ਨੂੰ, ਉੱਥੇ ਇਹਨਾਂ ਦਾ ਸ਼ੈੱਡ ਮਨਜ਼ੂਰ ਹੋਇਆ ਪਿਆ। ਪਤਾ ਨਹੀਂ ਸਰਕਾਰਾਂ ਕਿਉਂ ਜਿਹੜਾ ਦੇਰੀ ਕਰ ਰਹੀਆਂ ਨੇ। ਉੱਥੇ ਸ਼ੈੱਡ ਵੀ ਮਨਜ਼ੂਰ ਹੋਇਆ ਪਿਆ, ਨਾ ਇੱਥੇ ਇਹਨਾਂ ਨੂੰ ਪੀਣ ਵਾਸਤੇ ਕੋਈ ਠੰਡੇ ਪਾਣੀ ਦਾ ਪ੍ਰਬੰਧ ਆ। ਇਹ ਵਿਚਾਰੇ ਕਿਤੇ ਦੁਕਾਨਾਂ ਦੇ ਅੱਗੇ ਖੜ੍ਹ ਕੇ, ਕਿਤੇ ਬੈਠ ਕੇ ਆਪਣਾ ਟਾਈਮ ਪਾਸ ਕਰਦੇ ਨੇ। ਜਦੋਂ ਨਹੀਂ ਮਿਹਨਤਾਨਾ ਮਿਲਦਾ, ਨਹੀਂ ਦਿਹਾੜੀ ਮਿਲਦੀ, ਤਾਂ ਇੱਥੇ ਬੈਠ ਕੇ ਟਾਈਮ ਪੂਰਾ ਕਰਕੇ ਦੁਪਹਿਰ ਤੋਂ ਬਾਅਦ ਰੋਟੀਆਂ ਘਰੋਂ ਲਿਆਂਦੇ ਆ, ਖਾ ਕੇ ਚਲੇ ਜਾਂਦੇ ਨੇ ਵਾਪਸ ਘਰੇ ਜਾਂਦੇ ਨੂੰ। ਬੱਚੇ ਵੀ ਦੇਖਦੇ ਹੋਣਗੇ, ਨਾਰਾਜ਼ ਹੁੰਦੇ ਨੇ ਵੀ ਸਾਡੇ ਜਿਹੜੇ ਫਾਦਰ ਸਾਹਿਬ ਹੈਗੇ ਨੇ ਕੰਮ ਕਰਨ ਵਾਸਤੇ ਗਏ ਸੀਗੇ, ਅੱਜ ਸਾਡੇ ਵਾਸਤੇ ਕੀ ਲੈ ਕੇ ਆਏ ਨੇ। ਗੱਲ ਕਰਾਵਾਂਗੇ ਉਹਨਾਂ ਮਜ਼ਦੂਰਾਂ ਦੇ ਨਾਲ। ਬ੍ਰਦਰ, ਕੀ ਨਾਮ ਆਪਣਾ?
ਮੇਰਾ ਨਾਮ ਜੀ ਸ਼ਮਸ਼ੇਰ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਮੇਰਾ ਬਾਦਸ਼ਾਹਪੁਰ ਪਿੰਡ ਹੈ ਜੀ।
ਇੱਥੇ ਜਿਹੜਾ ਤੁਸੀਂ ਖੜੇ ਹੋ ਚੌਂਕ ਦੇ ਵਿੱਚ, ਇੱਥੇ ਕੀ ਕਰਨ ਵਾਸਤੇ ਆਏ ਸੀ ਤੁਸੀਂ?
ਅਸੀਂ ਮਜ਼ਦੂਰੀ ਕਰਨ ਵਾਸਤੇ ਆਏ ਜੀ ਇੱਥੇ।
ਹਰ ਰੋਜ਼ ਆਉਂਦੇ ਹੋ?
ਹਾਂਜੀ, ਮੈਨੂੰ 35 ਸਾਲ ਹੋ ਗਏ ਜੀ ਇੱਥੇ ਆਉਂਦੇ ਨੇ।
35 ਸਾਲ ਆਉਂਦੇ ਨੂੰ ਹੋ ਗਏ।
ਹਾਂਜੀ।
ਕੀ ਤੁਹਾਡਾ ਜਿਹੜਾ ਇੱਥੇ ਹਰ ਰੋਜ਼ ਆਉਣ ਵਾਲਾ ਜਿਹੜਾ ਤੁਹਾਡੇ ਮਜ਼ਦੂਰੀ ਤੁਸੀਂ ਕਰਨ ਵਾਸਤੇ ਉਹਨਾਂ ਡੇਲੀ ਦਿਹਾੜੀ ਮਿਲ ਜਾਂਦੀ ਆ?
ਨਹੀਂ ਜੀ, ਡੇਲੀ ਨਹੀਂ ਜੀ। ਇਹ ਤਾਂ ਕਈਆਂ ਨੂੰ ਤਾਂ ਹਫ਼ਤਾ ਹਫ਼ਤਾ 10-10 ਦਿਨ ਹੋ ਗਏ ਜੀ, ਕੋਈ ਦਿਹਾੜੀ ਲੱਗ ਜਾਂਦੀ ਹੈ। ਕਈ ਵਾਰ 2-2 4-400 ਰੁਪਏ ਲਈ ਜੀ, ਕੋਈ ਇੱਟਾਂ ਚੜਾਉਣ ਚਲਾ ਜਾਂਦਾ, ਕੋਈ ਕਿਵੇਂ ਆਪਦਾ ਗੁਜ਼ਾਰੇ ਵਾਸਤੇ ਦੂਰੋਂ ਦੁਰਾਡੇ ਆਉਂਦੇ ਨੇ ਜੀ। 20-20 30-30 ਕਿਲੋਮੀਟਰ ਵਾਸਤੇ। ਇੱਥੇ ਕੋਈ ਮਿਹਨਤ ਮਜ਼ਦੂਰੀ ਨਹੀਂ, ਕੋਈ ਇਹਨਾਂ ਨੂੰ ਰਹਿਣ ਵਾਸਤੇ ਕੋਈ ਬੈਠਣ ਲਈ ਕੋਈ ਟਿਕਾਣਾ ਨਹੀਂ ਹੈਗਾ, ਕਿਸੇ ਨੂੰ ਪਾਣੀ ਪੀਣ ਵਾਸਤੇ ਨਹੀਂ ਮਿਲਦਾ, ਕਿਸੇ ਨੂੰ ਕੁਛ ਨਹੀਂ ਜੀ। ਦੁਕਾਨਾਂ ਵਾਲਿਆਂ ਨੇ ਦੁਕਾਨਾਂ ਖੋਲ੍ਹਣ ਤੋਂ ਮਗਰੋਂ ਜੀ ਸਾਨੂੰ ਉਰਾਂ ਪਰਾਂ ਬੈਠਣ ਨੂੰ ਕਿਤੇ ਕੋਈ ਮਾੜੀ ਮੋਟੀ ਜਿਹੀ ਜਗ੍ਹਾ ਮਿਲਦੀ ਹੈ ਜੀ, ਅਸੀਂ ਬਹਿ ਜਾਂਦੇ ਇੱਥੇ ਧੁੱਪ ਦੇ ਵਿੱਚ। ਹਰ ਕੋਈ ਦੋ ਵੀਰ ਇੱਧਰ ਖੜ੍ਹੇ ਨੇ ਧੁੱਪ 'ਚ, ਦੋ ਇੱਧਰ ਖੜ੍ਹੇ ਨੇ ਜੀ। ਕੰਮ ਦੀ ਭਾਲ ਦੇ ਵਿੱਚ ਸਾਰੀ ਦਿਹਾੜੀ ਖੜ੍ਹੇ ਰਹਿੰਦੇ ਨੇ ਜੀ ਇੱਥੇ।
ਜਿਹੜੀ ਇੱਥੇ ਤੁਸੀਂ ਕਹਿੰਦੇ ਹੋ ਵੀ ਅਸੀਂ ਦਿਹਾੜੀ ਸਾਨੂੰ ਮਿਲ ਜਾਂਦੀ ਆ ਕਦੇ 2-4 ਦਿਨ ਬਾਅਦ, ਕਿੰਨੀ ਦਿਹਾੜੀ ਆ ਜਿਹੜੀ ਤੁਹਾਨੂੰ ਜਿਹੜੀ ਹੈਗੀ ਆ ਇੱਥੋਂ ਦਿੱਤੀ ਜਾਂਦੀ ਆ ਤੁਹਾਨੂੰ ਦਿਨ ਲੈ ਕੇ?
ਸਾਡੀ ਜੀ ਇੱਥੇ ਲੇਬਰ ਦੀ ਦਿਹਾੜੀ ਹੈ ਜੀ 600 ਰੁਪਈਆ, ਊਂ ਤਾਂ ਜੀ 800 ਰਾਜ ਮਿਸਤਰੀ ਦਾ, ਨਾ ਜੀ 800 'ਤੇ ਕੋਈ ਵਿਚਾਰਾ ਰਾਜ ਮਿਸਤਰੀ ਨੂੰ ਮਿਲ ਰਿਹਾ, ਨਾ 600 ਮਜ਼ਦੂਰ ਨੂੰ ਮਿਲ ਰਿਹਾ। ਕੋਈ 400 ਨੂੰ ਬਣ ਜਾਂਦਾ, ਕੋਈ 300 ਨੂੰ ਬਣ ਜਾਂਦਾ। ਜਦੋਂ ਬੇਰੁਜ਼ਗਾਰੀ ਹੁੰਦੀ ਹੈ ਜੀ ਉਸ ਹਿਸਾਬ ਨਾਲ, ਜਾਂ ਕੰਮ ਹੀ ਨਹੀਂ ਹੈਗਾ ਜੀ, ਹੁਣ ਕੀ ਕਰੇ, ਇੱਕ ਦੂਜੇ ਦੇ ਉੱਪਰ ਦੀ ਗਿਰ ਕੇ ਜਾਂਦੇ ਨੇ ਜੀ ਵੀ ਸਾਨੂੰ ਜਿਵੇਂ ਮਰਜ਼ੀ ਹੋਵੇ ਸਾਨੂੰ ਦੋ ਪੈਸੇ ਮਿਲ ਜਾਣ, ਸਾਨੂੰ ਕੰਮ ਮਿਲ ਜਾਵੇ ਜੀ। 8-8 10-10 ਦਿਨ ਕੰਮ ਨਹੀਂ ਮਿਲਦਾ ਜੀ ਉਰੇ।
ਜਿਵੇਂ ਤੁਸੀਂ ਕਹਿੰਦੇ ਹੋ ਵੀ 2-3 ਦਿਨ ਬਾਅਦ ਦਿਹਾੜੀ ਮਿਲਦੀ ਹੈ, ਕਿ ਜਿਹੜਾ ਤੁਹਾਨੂੰ 400 ਜਾਂ 600 ਰੁਪਏ ਦਿਹਾੜੀ ਮਿਲਦੀ ਹੈ, ਉਹਦੇ ਨਾਲ ਤੁਹਾਡੇ ਪਰਿਵਾਰਕ ਜਿਹੜਾ ਗੁਜ਼ਾਰਾ ਸਹੀ ਢੰਗ ਨਾਲ ਹੋ ਪਾਉਂਦਾ ਹੈ?
ਨਹੀਂ ਜੀ, ਸਾਡਾ ਤਾਂ ਬਹੁਤ ਬੁਰਾ ਹਾਲ ਆ ਜੀ, ਬਹੁਤ, ਜਿੰਨਾ ਵੀ ਜ਼ਿਆਦਾ ਕਹਿ ਦਿਓ। ਇੱਥੇ ਤਾਂ ਜੀ ਸਾਨੂੰ ਲੋਕ ਵੀ ਟਿੱਚਰਾਂ ਕਰਕੇ ਚਲੇ ਜਾਂਦੇ ਨੇ ਵੀ ਆ ਜਾਂਦੇ ਨੇ ਜੀ, ਰੋਟੀਆਂ ਖਾ ਕੇ ਆਰਾਮ ਨਾਲ ਇੱਥੇ ਬੈਠੇ ਰਹਿੰਦੇ ਨੇ, ਇਹ ਕੰਮ 'ਤੇ ਨਹੀਂ ਜਾਂਦੇ ਜੀ। ਦੱਸੋ ਜੀ, ਅਸੀਂ ਸਾਡੇ ਕੋਲੇ ਕੰਮ ਹੋਵੇ ਅਸੀਂ ਫਿਰ ਕੰਮ 'ਤੇ ਨਾ ਜਾਈਏ? ਕੰਮ ਤਾਂ ਹੈ ਨਹੀਂ ਜੀ, ਸਾਰੀ ਦਿਹਾੜੀ ਬੈਠੇ ਰਹਿੰਦੇ ਜੀ ਇੱਥੇ।
ਕਿਤੇ ਨਾ ਕਿਤੇ ਬੱਚਿਆਂ ਦੇ ਵੀ ਨਮੋਸੀ ਮੂੰਹ ਤੇ ਆਉਂਦੀ ਹੋਊਗੀ ਵੀ ਹਾਂ ਸਾਡਾ ਜਿਹੜਾ ਪਿਤਾ ਜੀ ਗਏ ਹੋਏ ਨੇ ਮਲੇਰਕੋਟਲੇ ਕੰਮ ਵਾਸਤੇ, ਸਾਡੇ ਵਾਸਤੇ ਕੋਈ ਖਾਣ ਨੂੰ ਲੈ ਕੇ ਆਉਣਗੇ, ਫਿਰ ਕਿੱਦਾਂ ਦਾ ਮਹਿਸੂਸ ਕਰਦੇ ਘਰ ਜਾਂਦੇ?
ਬਹੁਤ ਜ਼ਿਆਦਾ ਜੀ, ਬੱਚੇ ਸਰ ਦੇਖਦੇ ਨੇ ਜੀ ਸਾਡਾ ਡੈਡੀ ਗਿਆ ਹੋਇਆ ਕੰਮ 'ਤੇ, ਕਹਿਣਗੇ ਤੂੰ ਉੱਥੇ ਕੰਮ ਨਹੀਂ ਕਰਿਆ, ਤੂੰ ਵਿਹਲੀ ਬਹਿ ਕੇ ਮੁੜਿਆ, ਤੇਰੇ ਜਾਂ ਪੈਸੇ ਮੰਗਦੇ ਤੂੰ ਸਾਨੂੰ ਪੈਸੇ ਨਹੀਂ ਦਿੰਦਾ ਹੈਗਾ। ਜਦੋਂ ਸਾਨੂੰ ਲੋੜ ਹੁੰਦੀ ਹੈ ਫਿਰ ਉੱਥੇ ਜਾਣ ਦਾ ਤੇਰਾ ਫਾਇਦਾ ਕੀ ਹੋਇਆ? ਅਸੀਂ ਫੇਰ ਵੀ ਇਹ ਸੋਚਦੇ ਹਾਂ ਵੀ ਇੱਥੇ ਵੀ ਵਿਹਲੇ ਬੈਠੇ ਹਾਂ, ਚਲੋ ਜੋ ਕੁਛ ਵੀ ਬਣੂਗਾ, ਜਿਹੜਾ ਜਿਹੋ ਜਿਹਾ ਬਣੂਗਾ ਜੀ, ਉਹੋ ਜਿਹਾ ਆਪਾਂ ਆਪਣਾ ਗੁਜ਼ਾਰਾ ਕਰ ਲਾਂਗੇ।
ਕੀ ਮੰਗ ਕਰੋਗੇ ਸਰਕਾਰ ਕੋਲੋਂ ਆਪਣੇ ਰੁਜ਼ਗਾਰ ਨੂੰ ਲੈ ਕੇ?
ਅਸੀਂ ਸਰਕਾਰ ਤੋਂ ਜੀ ਮੰਗ ਕਰਦੇ ਹਾਂ ਵੀ ਸਾਨੂੰ ਜੀ ਗਰੀਬੀ ਭੱਤਾ ਦਿੱਤਾ ਜਾਵੇ, ਸਾਨੂੰ ਸਹਿਯੋਗ ਦਿੱਤਾ ਜਾਵੇ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਜੀ।
ਦੇਖੋ ਜੀ, ਇਹ ਮਜ਼ਦੂਰ ਜਿਹੜੇ ਹੈਗਾ ਭਾਈਚਾਰਾ ਇੱਥੇ ਦਿਹਾੜੀ ਵਾਸਤੇ ਆਇਆ ਹੋਇਆ, ਦੇਖੋ ਭਾਵੁਕ ਹੁੰਦਾ ਨਜ਼ਰ ਆਇਆ, ਕਿਉਂਕਿ ਇੱਕ ਤਾਂ ਘਰੋਂ ਆਉਂਦੇ ਨੇ, ਦੂਜਾ ਧੁੱਪੇ ਖੜ੍ਹ ਕੇ ਇੰਨੀ ਜਿਹੜੀ ਤਪਦੀ ਧੁੱਪ ਦੇ ਵਿੱਚ ਇਹ ਕੰਮ ਦੀ ਉਡੀਕ ਕਰਦੇ ਆ। ਪਰ ਅਫਸੋਸ ਜਿਹੜਾ ਹੈਗਾ ਹੁਣ ਮੇਰਾ ਖਿਆਲ ਆ ਵੀ ਦੁਪਹਿਰ ਦੇ 1:30 ਵੱਜਣ ਵਾਲਾ ਹੈਗਾ, ਹਜੇ ਤੱਕ ਇਹਨਾਂ ਨੂੰ ਕੋਈ ਦਿਹਾੜੀ ਨਹੀਂ ਮਿਲੀ। ਅੱਜ ਵੀ ਇਹਨਾਂ ਨੂੰ ਖਾਲੀ ਹੱਥ ਜਿਹੜਾ ਘਰ ਪਰਤਣਾ ਪਊਗਾ। ਬ੍ਰਦਰ, ਕੀ ਨਾਮ ਆਪਣਾ?
ਮੇਰਾ ਨਾਮ ਸੋਨੀ ਹੈ ਜੀ, ਉਰੇ ਦੀ ਹੈ ਜੀ, ਕਿਲੇ ਦਾ।
ਕਿੱਥੋਂ ਆਏ ਹੋ? ਦਿੱਲੀ ਤੋਂ। ਅੱਛਾ, ਤੁਸੀਂ ਇੱਥੇ ਕਿੰਨੇ ਚਿਰ ਤੋਂ ਜਿਹੜਾ ਹੈਗਾ ਦਿੱਲੀ ਗੇਟ ਚੌਂਕ ਦੇ ਵਿੱਚ ਮਜ਼ਦੂਰੀ ਕਰਨ ਵਾਸਤੇ?
1.5-2 ਸਾਲ ਹੋ ਗਏ ਬਾਈ ਇੱਥੇ ਆਉਂਦੇ ਨੂੰ ਮੈਨੂੰ।
ਕੀ 1.5-2 ਸਾਲਾਂ ਦੇ ਵਿੱਚ ਤੁਹਾਡਾ ਕਿੰਨਾ ਕੁ ਸਮਾਂ ਜਿਹੜਾ ਕੰਮ 2 ਸਾਲਾਂ ਦੇ ਵਿੱਚ ਲੈ ਕੇ ਜਿਹੜਾ ਤੁਹਾਡਾ ਚੱਲਿਆ ਰੈਗੂਲਰ?
ਕੰਮ ਬਾਈ ਹੁਣ 2 ਦਿਨ ਹੋ ਗਏ ਮੈਨੂੰ ਵਿਹਲੇ ਖੜੇ ਨੂੰ ਇੱਥੇ। ਅੱਜ ਦੁਪਹਿਰ ਹੋ ਚੁੱਕੀ ਹੈ, ਹਜੇ ਤੱਕ ਕੋਈ ਕੰਮ ਨਹੀਂ ਮਿਲਿਆ ਹੈਗਾ, ਸਵੇਰ ਦੇ ਖੜੇ ਹਾਂ ਅਸੀਂ।
ਜਦੋਂ ਨਹੀਂ ਕੰਮ ਮਿਲਦਾ ਫਿਰ ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ ਆਪਣੇ ਆਪ ਨੂੰ?
ਬਹੁਤ ਮਨ ਦੁਖੀ ਹੁੰਦਾ ਬਾਈ ਵੀ ਬੱਚਿਆਂ ਵਾਸਤੇ ਕੀ ਲੈ ਕੇ ਜਾਵਾਂ, ਬੱਚੇ ਤਾਂ ਘਰੇ ਖਾਣ ਨੂੰ ਮੰਗਣਗੇ ਹੀ। ਨਾ ਹੀ
ਜਿਵੇਂ ਆਪਣੇ ਸ਼ਹਿਰ ਦੇ ਵਿੱਚ ਹੋਰ ਵਾਧੂ ਰੁਜ਼ਗਾਰ ਪਾਇਆ ਜਾਂਦਾ, ਕਿਤੇ ਕਿਤੇ ਇਹ ਨਹੀਂ ਸੋਚਿਆ ਵੀ ਕਿਸੇ ਫੈਕਟਰੀ ਦੇ ਵਿੱਚ ਪੱਕਾ ਕੰਮ ਜਿਹੜਾ ਆਪਾਂ ਲੱਗ ਕੇ ਜਿਹੜਾ ਘਰ ਦਾ ਗੁਜ਼ਾਰਾ ਚਲਾ ਸਕੀਏ, ਤੇ ਤਨਖਾਹ ਘੱਟ ਮਾਣ ਭੱਤਾ ਹੋਣ ਕਰਕੇ ਨਹੀਂ ਲੱਗਦੇ ਹੈਗੇ?
ਘੱਟ ਤਨਖਾਹ ਨੇ, ਤਨਖਾਹ ਨਹੀਂ ਦਿੰਦੇ ਬਾਈ ਉਹ ਫੈਕਟਰੀਆਂ ਵਾਲੇ ਸਾਨੂੰ। ਹੁਣ ਮੈਂ ਮਿਸਤਰੀ ਹੈਗਾ, 800 ਰੁਪਈਆ ਦਿਹਾੜੀ ਆ ਹੁਣ ਮਿਸਤਰੀ ਦੀ, ਲੇਬਰ ਵਾਲੇ ਦੀ 600 ਚੱਲਦੀ ਹੈਗੀ, ਪੂਰਾ ਅਗਲਾ ਦੇ ਹੀ ਨਹੀਂ ਰਿਹਾ, ਮੂਹਰ ਦੀ ਹੋ ਕੇ ਘਟਾ ਕੇ ਇੱਕ ਦੂਜੇ ਦੇ ਹੋ ਜਾਂਦੇ ਨੇਗੇ ਜਦੋਂ ਕੰਮ ਨਹੀਂ ਮਿਲਦਾ ਹੈਗਾ।
ਕੀ ਤੁਹਾਡਾ ਜਿਹੜਾ ਤੁਸੀਂ ਕਹਿੰਦੇ ਹੋ ਵੀ ਇੱਕ ਦੂਜੇ ਦੇ ਅੱਗੇ ਦੀ ਘੱਟ ਰੇਟਾਂ 'ਤੇ ਜਿਹੜੇ ਚਲੇ ਜਾਂਦੇ ਹੈਗੇ ਨੇ ਮਜ਼ਦੂਰ ਜਾਂ ਮਿਸਤਰੀ ਇੱਥੋਂ, ਤੁਹਾਡਾ ਕੋਈ ਜਿਹੜਾ ਇੱਥੇ ਕੋਈ ਪਰਮਾਨੈਂਟਲੀ ਆਗੂ ਨਹੀਂ ਚੁਣਿਆ ਗਿਆ ਹੈਗਾ ਮਜ਼ਦੂਰ ਜਿਹਨਾਂ ਦੇ ਮਿਸਤਰੀ ਯੂਨੀਅਨ ਦੇ?
ਨਾ ਆਗੂ ਨਹੀਂ ਹੈਗਾ ਬਾਈ ਇੱਥੇ ਕੋਈ ਵੀ ਬਣਿਆ ਹੋਇਆ।
ਇਹ ਨੁਕਸਾਨ ਤਾਂ ਤੁਸੀਂ ਆਪਦੇ ਹੀ ਕਰਦੇ ਹੋ ਨਾ, ਕੋਈ ਆਗੂ ਬਣ
ਆਪ ਤਾਂ ਨੁਕਸਾਨ ਆਪਦਾ ਹੀ ਕਰਦੇ ਨੇ ਸਾਰਾ ਅਸੀਂ।
ਇਹ ਤਾਂ ਦੇਖੋ ਇੱਕ ਤਾਂ ਦਿਹਾੜੀ ਪਹਿਲਾਂ ਘੱਟ ਮਿਲਦੀ ਹੈ, ਇੱਕ ਤੁਸੀਂ ਆਪਦਾ ਜਿਹੜਾ ਘੱਟ ਪੈਸਾ ਚਲੋ ਫਾਇਦਾ ਅਗਲੇ ਦਾ ਹੋ ਜਾਂਦਾ। ਕੀ ਕਹੋਗੇ ਇਸ ਸੰਬੰਧ ਵਿੱਚ?
ਕੰਮ ਕਰਾਉਣ ਵਾਲੇ ਦਾ ਫਾਇਦਾ ਹੋ ਜਾਂਦਾ, ਸਾਡਾ ਨੁਕਸਾਨ ਆ ਬਾਈ ਉਹਦੇ ਵਿੱਚ।
ਕੀ ਜਿਹੜਾ ਹੁਣ ਤੁਸੀਂ ਸਰਕਾਰ ਕੋਲੋਂ ਕਦੇ ਆਪਣੇ ਇੱਥੇ ਕਿਸੇ ਨਾਲ ਰਾਬਤਾ ਨਹੀਂ ਕਾਇਮ ਕੀਤਾ? ਦੇਖੋ, ਹਰ ਜਥੇਬੰਦੀ ਦੇ ਆਗੂ ਹੁੰਦੇ ਨੇ, ਇੱਥੇ ਵੀ ਯੂਨੀਅਨ ਬਣੇ ਹੋਏ ਨੇ ਮਜ਼ਦੂਰਾਂ ਦੀ ਵੀ ਸਾਨੂੰ ਪੱਕੇ ਤੌਰ 'ਤੇ ਬੈਠਣ ਵਾਸਤੇ ਜਿਹੜੀ ਜਗ੍ਹਾ ਬਣਾ ਕੇ ਦਿੱਤੀ ਜਾਵੇ, ਦਿਹਾੜੀ ਤਾਂ ਜਿਹੜੀ ਮਿਲਦੀ ਆ ਮਿਲਦੀ ਆ, ਅਸੀਂ ਆਪਦੇ ਆਰਾਮ ਨਾਲ ਜਾ ਕੇ ਜਗ੍ਹਾ 'ਤੇ ਬੈਠ ਕੇ ਆਪਣਾ ਦਿਹਾੜੀ ਦਾ ਜਿਹੜਾ ਗੁਜ਼ਾਰਾ ਤਾਂ ਠੰਡੇ ਥਾਂ ਕਰ ਸਕੀਏ।
ਨਹੀਂ ਬਾਈ, ਕੋਈ ਜਗ੍ਹਾ ਨਹੀਂ ਬਣਾ ਕੇ ਦਿੱਤੀ ਸਰਕਾਰ ਨੇ ਸਾਨੂੰ। ਮੈਨੂੰ ਹੁਣ 2 ਸਾਲ ਹੋ ਗਏ, 1.5 2 ਸਾਲ, ਇੱਥੇ ਕੋਈ ਜਗ੍ਹਾ ਨਹੀਂ, ਕੋਈ ਨਹੀਂ ਆ। ਦੁਕਾਨਾਂ ਵਾਲਿਆਂ ਦਾ ਵੀ ਇਹ ਨਹੀਂ ਪਤਾ ਵੀ ਕਿਹੜੇ ਟਾਈਮ ਕਹਿੰਦੇ ਨੇ ਚਲੋ ਉੱਠੋ ਭੱਜੋ ਇੱਥੋਂ। ਕੋਈ ਪਾਣੀ ਪਾ ਦੇਵੇ ਜਾਂ ਕੋਈ ਗਾਲ ਕੱਢ ਦੇਵੇ, ਕੋਈ ਭਰੋਸਾ ਨਹੀਂ ਇਹਨਾਂ ਦਾ।
ਠੀਕ, ਕੀ ਕਹੋਗੇ ਸਰਕਾਰ ਨੂੰ? ਕੀ ਸਰਕਾਰ ਦੇ ਨਾਲ ਤੁਸੀਂ ਜਿਹੜਾ ਆਪਣਾ ਗਿਲਾ ਕਿਵੇਂ ਜਤਾਓਗੇ?
ਸਰਕਾਰ ਨਾ ਤਾਂ ਕੋਈ ਗਰੀਬਾਂ ਦਾ ਹੱਲ ਕਰ ਰਹੀ ਹੈ, ਠੀਕ ਹੈ ਨਾ ਜੀ, ਅਤੇ ਨਾ ਹੀ ਸਾਨੂੰ ਕੋਈ ਬੈਠਣ ਖੜ੍ਹਨ ਨੂੰ ਜਗ੍ਹਾ ਹੈ। ਹਾਂ, ਲਾਰਾ ਲਾ ਕੇ ਤੁਰ ਜਾਂਦੇ ਨੇ ਵੋਟਾਂ ਵੇਲੇ MLA ਜਦੋਂ ਖੜ੍ਹਦੇ ਨੇ ਵੀ ਹਾਂ ਜੀ ਤੁਹਾਨੂੰ ਬਣਾ ਕੇ ਦੇਵਾਂਗੇ ਜਗ੍ਹਾ, ਬਣਾ ਕੇ ਕਿਹਨੇ ਦੇਣੀ ਹੈ ਮਗਰੋਂ।
ਦੇਖੋ, ਬਹੁਤ ਭਾਵੁਕ ਕਰਨ ਵਾਲੀਆਂ ਗੱਲਾਂ ਬਾਤਾਂ ਹੈਗੀਆਂ ਨੇ ਜਿਹੜੀਆਂ ਇਹਨਾਂ ਮਜ਼ਦੂਰਾਂ ਦੀਆਂ ਮਨ ਦੀਆਂ ਭਾਵਨਾ ਹੈਗੀਆਂ ਨੇ, ਇੱਕ ਆਸ ਲੈ ਕੇ ਚੱਲਦੇ ਹੈਗੇ ਨੇ ਜਿਹੜੇ ਸਾਡੇ ਨਾਲ ਬਹੁਤ ਉਦਾਸ ਹੋ ਕੇ ਜਿਹੜਾ ਘਰਾਂ ਨੂੰ ਚੱਲਦੇ ਨੇ, ਰੁਜ਼ਗਾਰ ਵਾਸਤੇ ਆਉਂਦੇ ਨੇ, ਨਹੀਂ ਮਿਲਦਾ, ਬਹੁਤ ਨਮੋਸ਼ੀ ਦਾ ਸਾਹਮਣਾ ਕਰਨਾ ਪੈਂਦਾ। ਕੀ ਨਾਮ ਬ੍ਰਦਰ ਆਪਣਾ?
ਗੁਰਪ੍ਰੀਤ ਹੈ ਜੀ।
ਕਿੱਥੋਂ ਆਉਂਦੇ ਤੁਸੀਂ?
ਅਸੀਂ ਜੱਤਵਾਲ ਤੋਂ ਆਉਂਦੇ ਹਾਂ।
ਜਿੱਤਵਾਲ ਕਿੰਨੇ ਕਿਲੋਮੀਟਰ ਪੈ ਜਾਂਦਾ?
ਇੱਥੋਂ ਹੈਗਾ ਜੀ 7 ਕਿਲੋਮੀਟਰ।
ਹਰ ਰੋਜ਼ ਆਉਂਦੇ ਹੋ?
ਹਾਂਜੀ, ਅਸੀਂ 8 ਵਜੇ ਆਉਂਦੇ ਹਾਂ ਜੀ।
ਕਿੰਨੇ ਵਜੇ ਆ ਜਾਂਦੇ ਹੋ? ਕੀ 8 ਵਜੇ ਆ ਕੇ ਤੁਹਾਨੂੰ ਇੱਥੇ ਜਿਹੜਾ ਤੁਹਾਡੇ ਰੁਜ਼ਗਾਰ ਦੇ ਵਾਸਤੇ ਆਸ ਕਰਕੇ ਆਉਣਾ ਉੱਥੇ ਮਿਲ ਜਾਂਦਾ ਉਹ?
ਨਹੀਂ ਸਰ, ਅੱਜ 8ਵਾਂ ਦਿਨ ਆ ਜੀ ਮੈਨੂੰ।
8 ਵਜੇ ਨਾ
ਹਾਂਜੀ, ਇੱਕ ਵੀ ਨਹੀਂ, ਇੱਕ ਦਿਨ ਵੀ ਨਹੀਂ ਲੱਗਿਆ।
ਫਿਰ ਜਿਹੜਾ ਪਰਿਵਾਰ ਦਾ ਗੁਜ਼ਾਰਾ ਹੈਗਾ, ਹਰ ਪਰਿਵਾਰ ਦੇ ਸ਼ੌਕ ਹੁੰਦੇ ਨੇ, ਬੱਚਿਆਂ ਦੇ ਹੁੰਦੇ ਨੇ, ਕਿਵੇਂ ਚੱਲਦਾ ਗੁਜ਼ਾਰਾ?
ਬਸ ਔਖਾ ਹੀ ਚੱਲਦਾ ਜੀ, ਬਸ ਐਵੇਂ ਉਧਾਰ ਸੁਧਾਰ ਦੁਕਾਨਾਂ ਤੋਂ ਵੀ ਹੁਣ ਇੱਕ ਅੱਧੀ ਦਿਹਾੜੀ ਲੱਗ ਜਾਂਦੀ ਹੈ ਜੀ, ਫਿਰ ਉਹ ਦੇ ਦਿੰਦੇ ਹਾਂ, ਇੱਕ ਟਾਈਮ ਪਾਸ ਕਰਦੇ ਹਾਂ। ਪਰ ਅਸੀਂ ਸਰਕਾਰ ਨੂੰ ਇਹ ਅਪੀਲ ਕਰਦੇ ਹਾਂ ਵੀ ਜ਼ਿਮੀਂਦਾਰਾਂ ਨੂੰ ਜਾਣੀ ਕਿ ਬਹੁਤ ਸਹੂਲਤਾਂ ਦਿੰਦੇ ਆ, ਪੈਨਸ਼ਨਾਂ ਵੀ ਲੱਗੀਆਂ ਨੇ, ਹੋਰ 2-2 ਹਜ਼ਾਰ ਰੁਪਏ ਜਿਵੇਂ ਮੰਨ ਲਓ ਜ਼ਮੀਨਾਂ 'ਤੇ ਲਾਉਂਦੇ ਆ, ਵੀ ਮਜ਼ਦੂਰਾਂ ਬਾਰੇ ਵੀ ਕੁਛ ਸੋਚਣਾ ਚਾਹੀਦਾ, ਕੋਈ ਨਾ ਕੋਈ ਸਕੀਮ ਇਹਨਾਂ ਨੂੰ ਵੀ ਦੇਣੀ ਚਾਹੀਦੀ ਆ। 1000 1000 ਦੇ ਦੇਣ, 1500, ਜੋ ਵੀ ਜਾਣੀ ਕਿ ਉਹਨਾਂ ਦੀ ਉਹ ਆ ਗਈ ਹਿੱਸਾ ਆ ਗਈ।
ਨਹੀਂ, ਸਰਕਾਰ ਤਾਂ ਮਜ਼ਦੂਰਾਂ ਤੇ ਕਹਿ ਕੇ ਰੋਬ ਝਾੜ ਦਿੰਦੇ ਆ ਵੀ ਤੁਹਾਨੂੰ ਬਿਜਲੀ ਮੁਫਤ ਦਿੱਤੀ ਜਾਂਦੀ ਆ, ਤੁਹਾਨੂੰ ਆਟਾ ਦਾਲਾਂ ਮੁਫਤ ਦਿੱਤੀ ਜਾਂਦੇ ਨੇ। ਕੀ ਗਰੀਬਾਂ ਦਾ ਇੰਨੇ ਕੀ ਸ਼ੌਕ ਨੇ ਵੀ ਆਟਾ ਦਾਲ ਤੇ ਬਿਜਲੀ ਨਾਲ ਗੁਜ਼ਾਰਾ ਹੋ ਜਾਂਦਾ?
ਨਹੀਂ ਸਰ, ਫਿਰ ਉਹ ਤੋਂ ਉਹਨੂੰ ਵੀ, ਉਹ ਵੀ ਸਮਝਦਾਰ ਨੇ ਕਿ ਵੀ ਹੁਣ ਆਟਾ ਔਰ ਬਿਜਲੀ ਨਾਲ ਤਾਂ ਬੱਚਿਆਂ ਦਾ ਪੇਟ ਨਹੀਂ ਭਰਦਾ, ਪੇਟ ਤਾਂ ਰੋਟੀ ਇਹਦੇ ਨਾਲ ਖਾਣੇ ਨਾਲ ਹੀ ਭਰਦਾ ਜੀ। ਜੇ ਡੇਲੀ ਲੈ ਕੇ ਜਾਵਾਂਗੇ, ਬਣਾਵਾਂਗੇ ਤਾਂ ਭਰੂਗਾ।
ਬੱਚੇ ਪੜ੍ਹਾਉਣੇ ਵੀ ਨੇ, ਭਵਿੱਖ ਹੀ ਬਣਾਉਣਾ ਉਹਨਾਂ ਦਾ।
ਪੜ੍ਹਾਉਣੇ ਵੀ ਨੇ ਜੀ, ਉਹਨਾਂ ਦਾ ਖਰਚਾ ਵੀ ਬਹੁਤ ਜ਼ਿਆਦਾ ਆ। ਹੁਣ ਪ੍ਰਾਈਵੇਟ ਸਕੂਲ ਲੈ ਗਏ, ਕਮ ਸੇ ਕਮ 7-8-8 ਹਜ਼ਾਰ ਰੁਪਈਆ ਉਹਨਾਂ ਦਾ ਆ ਜਾਂਦਾ, ਤਾਂ ਉਹ ਗਰੀਬ ਬੰਦਾ ਕਿੱਥੋਂ ਭਰੂਗਾ ਦਿਹਾੜੀਦਾਰ, ਜਿਹਦੀ ਅੱਜ 8-9 ਦਿਨਾਂ ਬਾਅਦ ਇੱਕ ਦਿਹਾੜੀ ਲੱਗਣੀ ਆ, ਉਹ 'ਚ ਹੀ ਕਰ ਪਰਿਵਾਰ ਚਲਾਉਣਾ, ਖਾਣਾ ਪੀਣਾ, ਮੋਟਰਸਾਈਕਲ ਦਾ ਖਰਚਾ, ਆਪਦਾ ਵੀ ਖਰਚਾ ਉਹਦਾ, ਉਹ ਵੀ 2-200 ਰੁਪਏ 'ਤੇ ਲਾਉਂਦੇ ਆ।
ਬਹੁਤ ਹੀ ਭਾਵੁਕ ਕਰਨ ਵਾਲੀਆਂ ਇਹਨਾਂ ਦੇ ਮਨ ਦੀਆਂ ਭਾਵਨਾਵਾਂ ਜਿਹੜੀਆਂ ਹੈਗੀਆਂ ਨੇ, ਅੱਖਾਂ ਦੇ ਵਿੱਚ ਜੇ ਆਪਾਂ ਕਹਿ ਲਈਏ ਤਾਂ ਗੱਲਾਂ ਕਰਦੇ ਕਰਦੇ ਅੱਥਰੂ ਵੀ ਇਹਨਾਂ ਦੇ ਦੇਖੇ ਗਏ ਨੇ। ਕਾਰਨ ਇਹੀ ਆ ਵੀ ਜਿਹੜਾ ਇਹਨਾਂ ਨੂੰ ਮਿਹਨਤਾਨਾ ਜਿਹੜਾ ਹੈਗਾ ਚਲੋ ਘੱਟ ਮਿਲਦਾ, ਪਰ ਮਿਲੇ ਤਾਂ ਸਹੀ ਸਮੇਂ ਸਿਰ, ਨਹੀਂ ਮਿਲਦਾ ਬੈਠ ਕੇ ਮੁੜ ਜਾਂਦੇ ਨੇ। ਤੁਹਾਨੂੰ ਦਿਖਾਵਾਂਗੇ ਇਹਨਾਂ ਦੀਆਂ ਤਸਵੀਰਾਂ ਜਿਹੜੇ ਕਿ ਕਿਸੇ ਦੀਆਂ ਦੁਕਾਨਾਂ ਦੇ ਅੱਗੇ ਬੈਠ ਕੇ ਜਿਹੜਾ ਆਪਣਾ ਦਿਹਾੜੀ ਪੂਰੀ ਕਰਕੇ ਜਾਂਦੇ ਨੇ, ਨਾ ਕੰਮ ਮਿਲਣ ਕਰਕੇ ਰੋਟੀ ਖਾ ਕੇ ਘਰ ਨੂੰ ਚਲੇ ਜਾਂਦੇ ਹੈਗੇ ਨੇ। ਸਰਕਾਰ ਨੂੰ ਵੀ ਚਾਹੀਦਾ, ਜਿਵੇਂ ਕਿ ਅੱਗੇ ਅੰਬੇਡਕਰ ਚੌਂਕ ਦੇ ਵਿੱਚ ਸ਼ੈੱਡ ਜਿਹੜਾ ਹੈਗਾ ਇਹਨਾਂ ਦਾ ਕਾਫੀ ਸਮੇਂ ਤੋਂ ਜਿਹੜਾ ਪਾਸ ਹੋ ਚੁੱਕਿਆ, ਉਹਦੇ ਪੈਸੇ ਵੀ ਪੈ ਚੁੱਕੇ ਨੇ, ਉਹ ਬਣਾ ਕੇ ਦਿੱਤਾ ਜਾਵੇ, ਠੰਡੇ ਪਾਣੀ ਦਾ ਵਾਟਰ ਕੂਲਰ ਲਾ ਕੇ ਦਿੱਤਾ ਜਾਵੇ, ਤਾਂ ਕਿ ਜਿਹੜਾ ਇਹ ਹੈਗੇ ਨੇ ਕੰਮ ਨਹੀਂ ਮਿਲਦਾ ਤਾਂ ਆਰਾਮ ਨਾਲ ਬੈਠ ਕੇ ਤਾਂ ਉੱਥੇ ਕੰਮ ਦੀ ਵੇਟ ਕਰ ਸਕਦੇ ਨੇ। ਤੁਹਾਨੂੰ ਦਿਖਾ ਰਹੇ ਹਾਂ ਮਲੇਰਕੋਟਲਾ ਦਿੱਲੀ ਗੇਟ ਦੇ ਲੇਬਰ ਚੌਂਕ ਦੇ ਵਿੱਚੋਂ ਲਾਈਵ ਤਸਵੀਰਾਂ, ਕੈਮਰਾ ਪਰਸਨ ਹਰਮਨ ਦੇ ਨਾਲ Onair ਲਈ ਸਰਬਜੀਤ ਸਿੰਘ ਰਟੋਲਾ।
ਸਾਡੀ ਜੀ ਇੱਥੇ ਲੇਬਰ ਦੀ ਦਿਹਾੜੀ ਹੈ ਜੀ 600 ਰੁਪਈਆ, ਕੋਈ 400 ਨੂੰ ਬਣ ਜਾਂਦਾ, ਕੋਈ 300 ਨੂੰ ਬਣ ਜਾਂਦਾ। ਜਦੋਂ ਬੇਰੁਜ਼ਗਾਰੀ ਹੁੰਦੀ ਹੈ ਜੀ ਉਸ ਹਿਸਾਬ ਨਾਲ, ਜਾਂ ਕੰਮ ਹੀ ਨਹੀਂ ਹੈਗਾ ਜੀ, ਹੁਣ ਕੀ ਕਰੇ, ਇੱਕ ਦੂਜੇ ਦੇ ਉੱਪਰ ਦੀ ਗਿਰ ਕੇ ਜਾਂਦੇ ਨੇ ਜੀ ਵੀ ਸਾਨੂੰ ਜਿਵੇਂ ਮਰਜ਼ੀ ਹੋਵੇ ਸਾਨੂੰ ਦੋ ਪੈਸੇ ਮਿਲ ਜਾਣ, ਸਾਨੂੰ ਕੰਮ ਮਿਲ ਜਾਵੇ ਜੀ। 8-8 10-10 ਦਿਨ ਕੰਮ ਨਹੀਂ ਮਿਲਦਾ ਜੀ।
ਕੰਮ ਬਾਈ ਹੁਣ 2 ਦਿਨ ਹੋ ਗਏ ਮੈਨੂੰ ਵਿਹਲੇ ਖੜੇ ਨੂੰ, ਅੱਜ ਦੁਪਹਿਰ ਹੋ ਚੁੱਕੀ, ਹਜੇ ਤੱਕ ਕੋਈ ਕੰਮ ਨਹੀਂ ਮਿਲਿਆ ਹੈਗਾ, ਸਵੇਰ ਦੇ ਖੜੇ ਹਾਂ। ਮੈਨੂੰ ਹੁਣ 2 ਸਾਲ ਹੋ ਗਏ, 1.5 2 ਸਾਲ, ਇੱਥੇ ਕੋਈ ਜਗ੍ਹਾ ਨਹੀਂ, ਕੋਈ ਨਹੀਂ ਆ। ਦੁਕਾਨਾਂ ਵਾਲਿਆਂ ਦਾ ਵੀ ਇਹ ਨਹੀਂ ਪਤਾ ਵੀ ਕਿਹੜੇ ਟਾਈਮ ਕਹਿੰਦੇ ਨੇ ਚਲੋ ਉੱਠੋ ਭੱਜੋ ਇੱਥੋਂ, ਕੋਈ ਪਾਣੀ ਪਾ ਦੇਵੇ ਜਾਂ ਕੋਈ ਗਾਲ ਕੱਢ ਦੇਵੇ, ਕੋਈ ਭਰੋਸਾ ਨਹੀਂ ਇਹਨਾਂ ਦਾ।
ਸਤਿ ਸ੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ onair, ਮੈਂ ਤੁਹਾਡਾ ਆਪਣਾ ਸਰਬਜੀਤ ਸਿੰਘ ਰਟੋਲਾ। ਜਿਵੇਂ ਕਿ ਸਰਕਾਰਾਂ ਵੱਲੋਂ ਬੜੇ ਬੜੇ ਦਾਅਵੇ ਤੇ ਵਾਅਦੇ ਕੀਤੇ ਜਾਂਦੇ ਹਨ ਕਿ ਪੰਜਾਬ ਦੇ ਵਿੱਚੋਂ ਹਰ ਬੰਦਾ ਜਿਹੜਾ ਹੈਗਾ ਮਜ਼ਦੂਰ ਵਰਗ ਤੋਂ ਜਿਹੜਾ ਹੈਗਾ ਗਾ, ਉਹਨਾਂ ਦੀ ਜਿਹੜੀ ਰੁਜ਼ਗਾਰ ਨੂੰ ਲੈ ਕੇ ਵੋਟਾਂ ਲੈ ਕੇ ਤੁਰਦੇ ਲੱਗਦੇ, ਉਹ ਤੋਂ ਬਾਅਦ 'ਚ ਉਹਨਾਂ ਨੂੰ ਕੋਈ ਨਹੀਂ ਪੁੱਛਦਾ ਹੈਗਾ। ਜਿਵੇਂ ਅਸੀਂ ਅੱਜ ਖੜ੍ਹੇ ਹਾਂ ਮਲੇਰਕੋਟਲਾ ਸ਼ਹਿਰ ਦੇ ਵਿੱਚ ਦਿੱਲੀ ਗੇਟ, ਜਿਹੜਾ ਕਿ ਇਹ ਮਜ਼ਦੂਰਾਂ ਦਾ ਅੱਡਾ ਮੰਗਿਆ ਜਾਂਦਾ, ਜਿਹੜੇ ਪਿੰਡਾਂ ਪਿੰਡਾਂ ਦੇ ਵਿੱਚੋਂ ਆ ਕੇ ਮਜ਼ਦੂਰ ਇੱਥੇ 10 ਕਿਲੋਮੀਟਰ ਤੋਂ ਕਿ 15 ਕਿਲੋਮੀਟਰ ਤੋਂ ਆ ਕੇ ਆਪਣੀ ਮਿਹਨਤ ਮਜ਼ਦੂਰੀ ਵਾਸਤੇ, ਪਰਿਵਾਰ ਚਲਾਉਣ ਵਾਸਤੇ ਇੱਥੇ ਆਉਂਦੇ ਨੇ, ਕਿਉਂਕਿ ਇੱਥੇ ਉਹਨਾਂ ਨੂੰ ਦਿਹਾੜੀ ਮਿਲ ਜਾਂਦੀ ਹੈ। ਜੇ ਕਿਸੇ ਨੂੰ ਲੋੜ ਹੁੰਦੀ ਆ, ਇੱਥੋਂ ਉਹਨਾਂ ਨੂੰ ਲਿਜਾ ਕੇ ਜਿਹੜਾ ਆਪਣਾ ਕੰਮ ਵਾਸਤੇ ਸ਼ਾਮ ਤੱਕ ਦਿਹਾੜੀ ਲਵਾ ਕੇ ਉਹਨਾਂ ਦਾ ਮਿਹਨਤਾਨਾ ਦਿੱਤਾ ਜਾਂਦਾ। ਪਰ ਬੜੇ ਅਫਸੋਸ ਦੀ ਗੱਲ ਹੈਗੀ ਆ ਕਿ ਜਿਹੜੇ ਇਹ ਮੇਰੇ ਪਿੱਛੇ ਤੁਸੀਂ ਖੜੇ ਮਜ਼ਦੂਰ ਦੇਖ ਰਹੇ ਹੋ, ਇਹ ਵਿਚਾਰੇ ਸਵੇਰ ਦੇ ਖੜੇ ਨੇ। ਇਹਨਾਂ ਦਾ ਕਹਿਣਾ ਵੀ ਕਈ ਕਈ ਦਿਨ ਜਿਹੜਾ ਹੈਗਾ ਅਸੀਂ ਇੱਥੇ ਖੜ੍ਹ ਕੇ ਧੁੱਪ 'ਚ ਮੁੜ ਜਾਂਦੇ ਹਾਂ, ਨਾ ਤਾਂ ਕੋਈ ਇਹਨਾਂ ਦੀ ਬੈਠਣ ਵਾਸਤੇ ਜਗ੍ਹਾ ਹੈਗੀ ਆ, ਨਾ ਕੋਈ ਸ਼ੈੱਡ ਬਣਾਇਆ ਗਿਆ। ਇਸ ਤੋਂ ਅਗਲੇ ਚੌਂਕ ਦੇ ਵਿੱਚ ਸੱਠਾ ਬਾਜ਼ਾਰ, ਜਿਹੜਾ ਰਵਿਦਾਸ ਚੌਂਕ ਹੈਗਾ, ਡਾਕਟਰ BR Ambedkar ਚੌਂਕ ਵੀ ਬੋਲਦੇ ਉਹਨਾਂ ਨੂੰ, ਉੱਥੇ ਇਹਨਾਂ ਦਾ ਸ਼ੈੱਡ ਮਨਜ਼ੂਰ ਹੋਇਆ ਪਿਆ। ਪਤਾ ਨਹੀਂ ਸਰਕਾਰਾਂ ਕਿਉਂ ਜਿਹੜਾ ਦੇਰੀ ਕਰ ਰਹੀਆਂ ਨੇ। ਉੱਥੇ ਸ਼ੈੱਡ ਵੀ ਮਨਜ਼ੂਰ ਹੋਇਆ ਪਿਆ, ਨਾ ਇੱਥੇ ਇਹਨਾਂ ਨੂੰ ਪੀਣ ਵਾਸਤੇ ਕੋਈ ਠੰਡੇ ਪਾਣੀ ਦਾ ਪ੍ਰਬੰਧ ਆ। ਇਹ ਵਿਚਾਰੇ ਕਿਤੇ ਦੁਕਾਨਾਂ ਦੇ ਅੱਗੇ ਖੜ੍ਹ ਕੇ, ਕਿਤੇ ਬੈਠ ਕੇ ਆਪਣਾ ਟਾਈਮ ਪਾਸ ਕਰਦੇ ਨੇ। ਜਦੋਂ ਨਹੀਂ ਮਿਹਨਤਾਨਾ ਮਿਲਦਾ, ਨਹੀਂ ਦਿਹਾੜੀ ਮਿਲਦੀ, ਤਾਂ ਇੱਥੇ ਬੈਠ ਕੇ ਟਾਈਮ ਪੂਰਾ ਕਰਕੇ ਦੁਪਹਿਰ ਤੋਂ ਬਾਅਦ ਰੋਟੀਆਂ ਘਰੋਂ ਲਿਆਂਦੇ ਆ, ਖਾ ਕੇ ਚਲੇ ਜਾਂਦੇ ਨੇ ਵਾਪਸ ਘਰੇ ਜਾਂਦੇ ਨੂੰ। ਬੱਚੇ ਵੀ ਦੇਖਦੇ ਹੋਣਗੇ, ਨਾਰਾਜ਼ ਹੁੰਦੇ ਨੇ ਵੀ ਸਾਡੇ ਜਿਹੜੇ ਫਾਦਰ ਸਾਹਿਬ ਹੈਗੇ ਨੇ ਕੰਮ ਕਰਨ ਵਾਸਤੇ ਗਏ ਸੀਗੇ, ਅੱਜ ਸਾਡੇ ਵਾਸਤੇ ਕੀ ਲੈ ਕੇ ਆਏ ਨੇ। ਗੱਲ ਕਰਾਵਾਂਗੇ ਉਹਨਾਂ ਮਜ਼ਦੂਰਾਂ ਦੇ ਨਾਲ। ਬ੍ਰਦਰ, ਕੀ ਨਾਮ ਆਪਣਾ?
ਮੇਰਾ ਨਾਮ ਜੀ ਸ਼ਮਸ਼ੇਰ ਸਿੰਘ ਹੈ ਜੀ।
ਕਿਹੜਾ ਪਿੰਡ ਆ?
ਮੇਰਾ ਬਾਦਸ਼ਾਹਪੁਰ ਪਿੰਡ ਹੈ ਜੀ।
ਇੱਥੇ ਜਿਹੜਾ ਤੁਸੀਂ ਖੜੇ ਹੋ ਚੌਂਕ ਦੇ ਵਿੱਚ, ਇੱਥੇ ਕੀ ਕਰਨ ਵਾਸਤੇ ਆਏ ਸੀ ਤੁਸੀਂ?
ਅਸੀਂ ਮਜ਼ਦੂਰੀ ਕਰਨ ਵਾਸਤੇ ਆਏ ਜੀ ਇੱਥੇ।
ਹਰ ਰੋਜ਼ ਆਉਂਦੇ ਹੋ ਇੱਥੇ?
ਹਾਂਜੀ ਹਾਂਜੀ, ਮੈਨੂੰ 35 ਸਾਲ ਹੋ ਗਏ ਜੀ ਇੱਥੇ ਆਉਂਦੇ ਨੇ।
35 ਸਾਲ ਆਉਂਦੇ ਨੂੰ ਹੋ ਗਏ।
ਹਾਂਜੀ ਹਾਂਜੀ।
ਕੀ ਤੁਹਾਡਾ ਜਿਹੜਾ ਇੱਥੇ ਹਰ ਰੋਜ਼ ਆਉਣ ਵਾਲਾ ਜਿਹੜਾ ਤੁਹਾਡੇ ਮਜ਼ਦੂਰੀ ਤੁਸੀਂ ਕਰਨ ਵਾਸਤੇ ਉਹਨਾਂ ਡੇਲੀ ਦਿਹਾੜੀ ਮਿਲ ਜਾਂਦੀ ਆ?
ਨਹੀਂ ਜੀ, ਡੇਲੀ ਨਹੀਂ ਜੀ, ਇਹ ਤਾਂ ਕਈਆਂ ਨੂੰ ਤਾਂ ਹਫ਼ਤਾ ਹਫ਼ਤਾ 10-10 ਦਿਨ ਹੋ ਗਏ ਜੀ, ਕੋਈ ਦਿਹਾੜੀ ਲੱਗ ਜਾਂਦੀ ਹੈ, ਕਈ ਵਾਰ 2-2 4-400 ਰੁਪਏ ਲਈ ਜੀ, ਕੋਈ ਇੱਟਾਂ ਚੜਾਉਣ ਚਲਾ ਜਾਂਦਾ, ਕੋਈ ਕਿਵੇਂ ਆਪਦਾ ਗੁਜ਼ਾਰੇ ਵਾਸਤੇ ਦੂਰੋਂ ਦਰਾਂਡੇ ਆਉਂਦੇ ਨੇ ਜੀ, 20-20 30-30 ਕਿਲੋਮੀਟਰ ਵਾਸਤੇ। ਇੱਥੇ ਕੋਈ ਮਿਹਨਤ ਮਜ਼ਦੂਰੀ ਨਹੀਂ, ਕੋਈ ਇਹਨਾਂ ਨੂੰ ਰਹਿਣ ਵਾਸਤੇ ਕੋਈ ਬੈਠਣ ਲਈ ਕੋਈ ਟਿਕਾਣਾ ਨਹੀਂ ਹੈਗਾ, ਕਿਸੇ ਨੂੰ ਪਾਣੀ ਪੀਣ ਵਾਸਤੇ ਨਹੀਂ ਮਿਲਦਾ, ਕਿਸੇ ਨੂੰ ਕੁਛ ਨਹੀਂ ਜੀ। ਦੁਕਾਨਾਂ ਵਾਲਿਆਂ ਨੇ ਦੁਕਾਨਾਂ ਖੋਲ੍ਹਣ ਤੋਂ ਮਗਰੋਂ ਜੀ ਸਾਨੂੰ ਉਰਾਂ ਪਰਾਂ ਬੈਠਣ ਨੂੰ ਕਿਤੇ ਕੋਈ ਮਾੜੀ ਮੋਟੀ ਜਿਹੀ ਜਗ੍ਹਾ ਮਿਲਦੀ ਹੈ ਜੀ, ਅਸੀਂ ਬਹਿ ਜਾਂਦੇ ਇੱਥੇ ਧੁੱਪ ਦੇ ਵਿੱਚ। ਹਰ ਕੋਈ ਦੋ ਵੀਰ ਇੱਧਰ ਖੜ੍ਹੇ ਨੇ ਧੁੱਪ 'ਚ, ਦੋ ਇੱਧਰ ਖੜ੍ਹੇ ਨੇ ਜੀ, ਕੰਮ ਦੀ ਭਾਲ ਦੇ ਵਿੱਚ ਸਾਰੀ ਦਿਹਾੜੀ ਖੜ੍ਹੇ ਰਹਿੰਦੇ ਨੇ ਜੀ ਇੱਥੇ।
ਜਿਹੜੀ ਇੱਥੇ ਤੁਸੀਂ ਕਹਿੰਦੇ ਹੋ ਵੀ ਅਸੀਂ ਦਿਹਾੜੀ ਸਾਨੂੰ ਮਿਲ ਜਾਂਦੀ ਆ ਕਦੇ 2-4 ਦਿਨ ਬਾਅਦ, ਕਿੰਨੀ ਦਿਹਾੜੀ ਆ ਜਿਹੜੀ ਤੁਹਾਨੂੰ ਜਿਹੜੀ ਹੈਗੀ ਆ ਇੱਥੋਂ ਦਿੱਤੀ ਜਾਂਦੀ ਆ ਤੁਹਾਨੂੰ ਜਲ ਲੈ ਕੇ?
ਸਾਡੀ ਜੀ ਇੱਥੇ ਲੇਬਰ ਦੀ ਦਿਹਾੜੀ ਹੈ ਜੀ 600 ਰੁਪਈਆ, ਊਂ ਤਾਂ ਜੀ 800 ਰਾਜ ਮਿਸਤਰੀ ਦਾ, ਨਾ ਜੀ 800 'ਤੇ ਕੋਈ ਵਿਚਾਰਾ ਰਾਜ ਮਿਸਤਰੀ ਨੂੰ ਮਿਲ ਰਿਹਾ, ਨਾ 600 ਮਜ਼ਦੂਰ ਨੂੰ ਮਿਲ ਰਿਹਾ। ਕੋਈ 400 ਨੂੰ ਬਣ ਜਾਂਦਾ, ਕੋਈ 300 ਨੂੰ ਬਣ ਜਾਂਦਾ। ਜਦੋਂ ਬੇਰੁਜ਼ਗਾਰੀ ਹੁੰਦੀ ਹੈ ਜੀ ਉਸ ਹਿਸਾਬ ਨਾਲ, ਜਾਂ ਕੰਮ ਹੀ ਨਹੀਂ ਹੈਗਾ ਜੀ, ਹੁਣ ਕੀ ਕਰੇ, ਇੱਕ ਦੂਜੇ ਦੇ ਉੱਪਰ ਦੀ ਗਿਰ ਕੇ ਜਾਂਦੇ ਨੇ ਜੀ ਵੀ ਸਾਨੂੰ ਜਿਵੇਂ ਮਰਜ਼ੀ ਹੋਵੇ ਸਾਨੂੰ ਦੋ ਪੈਸੇ ਮਿਲ ਜਾਣ, ਸਾਨੂੰ ਕੰਮ ਮਿਲ ਜਾਵੇ ਜੀ। 8-8 10-10 ਦਿਨ ਕੰਮ ਨਹੀਂ ਮਿਲਦਾ ਜੀ ਉਰੇ।
ਜਿਵੇਂ ਤੁਸੀਂ ਕਹਿੰਦੇ ਹੋ ਵੀ 2-3 ਦਿਨ ਬਾਅਦ ਦਿਹਾੜੀ ਮਿਲਦੀ ਹੈ, ਕਿ ਜਿਹੜਾ ਤੁਹਾਨੂੰ 400 ਜਾਂ 600 ਰੁਪਏ ਦਿਹਾੜੀ ਮਿਲਦੀ ਹੈ, ਉਹਦੇ ਨਾਲ ਤੁਹਾਡੇ ਪਰਿਵਾਰਕ ਜਿਹੜਾ ਗੁਜ਼ਾਰਾ ਸਹੀ ਢੰਗ ਨਾਲ ਹੋ ਪਾਉਂਦਾ ਹੈ?
ਨਹੀਂ ਜੀ, ਸਾਡਾ ਤਾਂ ਬਹੁਤ ਬੁਰਾ ਹਾਲ ਆ ਜੀ, ਬਹੁਤ, ਜਿੰਨਾ ਵੀ ਜ਼ਿਆਦਾ ਕਹਿ ਦੋ। ਇੱਥੇ ਤਾਂ ਜੀ ਸਾਨੂੰ ਲੋਕ ਵੀ ਟਿੱਚਰਾਂ ਕਰਕੇ ਚਲੇ ਜਾਂਦੇ ਨੇ ਵੀ ਆ ਜਾਂਦੇ ਨੇ ਜੀ, ਰੋਟੀਆਂ ਖਾ ਕੇ ਆਰਾਮ ਨਾਲ ਇੱਥੇ ਬੈਠੇ ਰਹਿੰਦੇ ਨੇ, ਇਹ ਕੰਮ 'ਤੇ ਨਹੀਂ ਜਾਂਦੇ ਜੀ। ਦੱਸੋ ਜੀ, ਅਸੀਂ ਸਾਡੇ ਕੋਲੇ ਕੰਮ ਹੋਵੇ ਅਸੀਂ ਫਿਰ ਕੰਮ 'ਤੇ ਨਾ ਜਾਈਏ? ਕੰਮ ਤਾਂ ਹੈ ਨਹੀਂ ਜੀ, ਸਾਰੀ ਦਿਹਾੜੀ ਬੈਠੇ ਰਹਿੰਦੇ ਜੀ ਇੱਥੇ।
ਕਿਤੇ ਨਾ ਕਿਤੇ ਬੱਚਿਆਂ ਦੇ ਵੀ ਨਮੋਸੀ ਮੂੰਹ ਤੇ ਆਉਂਦੀ ਹੋਊਗੀ ਵੀ ਹਾਂ ਸਾਡਾ ਜਿਹੜਾ ਪਿਤਾ ਜੀ ਗਏ ਹੋਏ ਨੇ ਮਲੇਰਕੋਟਲੇ ਕੰਮ ਵਾਸਤੇ, ਸਾਡੇ ਵਾਸਤੇ ਕੋਈ ਖਾਣ ਨੂੰ ਲੈ ਕੇ ਆਉਣਗੇ, ਫਿਰ ਕਿੱਦਾਂ ਦਾ ਮਹਿਸੂਸ ਕਰਦੇ ਹੋ ਘਰ ਜਾ ਕੇ?
ਬਹੁਤ ਜ਼ਿਆਦਾ ਜੀ, ਬੱਚੇ ਸਰ ਦੇਖਦੇ ਨੇ ਜੀ ਸਾਡਾ ਡੈਡੀ ਗਿਆ ਹੋਇਆ ਕੰਮ 'ਤੇ, ਕਹਿਣਗੇ ਤੂੰ ਉੱਥੇ ਕੰਮ ਨਹੀਂ ਕਰਿਆ, ਤੂੰ ਵਿਹਲੀ ਬਹਿ ਕੇ ਮੁੜਿਆ, ਤੇਰੇ ਜਾਂ ਪੈਸੇ ਮੰਗਦੇ ਤੂੰ ਸਾਨੂੰ ਪੈਸੇ ਨਹੀਂ ਦਿੰਦਾ ਹੈਗਾ। ਜਦੋਂ ਸਾਨੂੰ ਲੋੜ ਹੁੰਦੀ ਹੈ ਫਿਰ ਉੱਥੇ ਜਾਣ ਦਾ ਤੇਰਾ ਫਾਇਦਾ ਕੀ ਹੋਇਆ? ਅਸੀਂ ਫੇਰ ਵੀ ਇਹ ਸੋਚਦੇ ਹਾਂ ਵੀ ਇੱਥੇ ਵੀ ਵਿਹਲੇ ਬੈਠੇ ਹਾਂ, ਚਲੋ ਜੋ ਕੁਛ ਵੀ ਬਣੂਗਾ, ਜਿਹੜਾ ਜਿਹੋ ਜਿਹਾ ਬਣੂਗਾ ਜੀ, ਉਹੋ ਜਿਹਾ ਆਪਾਂ ਆਪਣਾ ਗੁਜ਼ਾਰਾ ਕਰ ਲਾਂਗੇ।
ਕੀ ਮੰਗ ਕਰੋਗੇ ਸਰਕਾਰ ਕੋਲੋਂ ਆਪਣੇ ਰੁਜ਼ਗਾਰ ਨੂੰ ਲੈ ਕੇ?
ਅਸੀਂ ਸਰਕਾਰ ਤੋਂ ਜੀ ਮੰਗ ਕਰਦੇ ਹਾਂ ਵੀ ਸਾਨੂੰ ਜੀ ਗਰੀਬੀ ਭੱਤਾ ਦਿੱਤਾ ਜਾਵੇ, ਸਾਨੂੰ ਸਹਿਯੋਗ ਦਿੱਤਾ ਜਾਵੇ, ਬੇਰੁਜ਼ਗਾਰਾਂ ਨੂੰ ਰੁਜ਼ਗਾਰ ਦਿੱਤਾ ਜਾਵੇ ਜੀ।
ਦੇਖੋ ਜੀ, ਇਹ ਮਜ਼ਦੂਰ ਜਿਹੜੇ ਹੈਗਾ ਭਾਈਚਾਰਾ ਇੱਥੇ ਦਿਹਾੜੀ ਵਾਸਤੇ ਆਇਆ ਹੋਇਆ, ਦੇਖੋ ਭਾਵੁਕ ਹੁੰਦਾ ਨਜ਼ਰ ਆਇਆ, ਕਿਉਂਕਿ ਇੱਕ ਤਾਂ ਘਰੋਂ ਆਉਂਦੇ ਨੇ, ਦੂਜਾ ਧੁੱਪੇ ਖੜ੍ਹ ਕੇ ਇੰਨੀ ਜਿਹੜੀ ਤਪਦੀ ਧੁੱਪ ਦੇ ਵਿੱਚ ਇਹ ਕੰਮ ਦੀ ਉਡੀਕ ਕਰਦੇ ਆ। ਪਰ ਅਫਸੋਸ ਜਿਹੜਾ ਹੈਗਾ ਹੁਣ ਮੇਰਾ ਖਿਆਲ ਆ ਵੀ ਦੁਪਹਿਰ ਦੇ 1:30 ਵੱਜਣ ਵਾਲਾ ਹੈਗਾ, ਹਜੇ ਤੱਕ ਇਹਨਾਂ ਨੂੰ ਕੋਈ ਦਿਹਾੜੀ ਨਹੀਂ ਮਿਲੀ। ਅੱਜ ਵੀ ਇਹਨਾਂ ਨੂੰ ਖਾਲੀ ਹੱਥ ਜਿਹੜਾ ਘਰ ਪਰਤਣਾ ਪਊਗਾ। ਬ੍ਰਦਰ, ਕੀ ਨਾਮ ਆਪਣਾ?
ਮੇਰਾ ਨਾਮ ਸੋਨੀ ਹੈ ਜੀ, ਉਰੇ ਦੀ ਹੈ ਜੀ, ਕਿਲੇ ਦਾ।
ਕਿੱਥੋਂ ਆਏ ਹੋ? ਦਿੱਲੀ ਤੋਂ। ਅੱਛਾ, ਤੁਸੀਂ ਇੱਥੇ ਕਿੰਨੇ ਚਿਰ ਤੋਂ ਜਿਹੜਾ ਹੈਗਾ ਦਿੱਲੀ ਗੇਟ ਚੌਂਕ ਦੇ ਵਿੱਚ ਮਜ਼ਦੂਰੀ ਕਰਨ ਵਾਸਤੇ?
1.5-2 ਸਾਲ ਹੋ ਗਏ ਬਾਈ ਇੱਥੇ ਆਉਂਦੇ ਨੂੰ ਮੈਨੂੰ।
ਕੀ 1.5-2 ਸਾਲਾਂ ਦੇ ਵਿੱਚ ਤੁਹਾਡਾ ਕਿੰਨਾ ਕੁ ਸਮਾਂ ਜਿਹੜਾ ਕੰਮ 2 ਸਾਲਾਂ ਦੇ ਵਿੱਚ ਲੈ ਕੇ ਜਿਹੜਾ ਤੁਹਾਡਾ ਚੱਲਿਆ ਰੈਗੂਲਰ?
ਕੰਮ ਬਾਈ ਹੁਣ 2 ਦਿਨ ਹੋ ਗਏ ਮੈਨੂੰ ਵਿਹਲੇ ਖੜੇ ਨੂੰ ਇੱਥੇ। ਅੱਜ ਦੁਪਹਿਰ ਹੋ ਚੁੱਕੀ ਹੈ, ਹਜੇ ਤੱਕ ਕੋਈ ਕੰਮ ਨਹੀਂ ਮਿਲਿਆ ਹੈਗਾ, ਸਵੇਰ ਦੇ ਖੜੇ ਹਾਂ ਅਸੀਂ।
ਜਦੋਂ ਨਹੀਂ ਕੰਮ ਮਿਲਦਾ ਫਿਰ ਕਿਵੇਂ ਦਾ ਮਹਿਸੂਸ ਹੁੰਦਾ ਤੁਹਾਨੂੰ ਆਪਣੇ ਆਪ ਨੂੰ?
ਬਹੁਤ ਮਨ ਦੁਖੀ ਹੁੰਦਾ ਬਾਈ ਵੀ ਬੱਚਿਆਂ ਵਾਸਤੇ ਕੀ ਲੈ ਕੇ ਜਾਵਾਂ, ਬੱਚੇ ਤਾਂ ਘਰੇ ਖਾਣ ਨੂੰ ਮੰਗਣਗੇ ਹੀ। ਨਾ ਹੀ
ਜਿਵੇਂ ਆਪਣੇ ਸ਼ਹਿਰ ਦੇ ਵਿੱਚ ਹੋਰ ਵਾਧੂ ਰੁਜ਼ਗਾਰ ਪਾਇਆ ਜਾਂਦਾ, ਕਿਤੇ ਕਿਤੇ ਇਹ ਨਹੀਂ ਸੋਚਿਆ ਵੀ ਕਿਸੇ ਫੈਕਟਰੀ ਦੇ ਵਿੱਚ ਪੱਕਾ ਕੰਮ ਜਿਹੜਾ ਆਪਾਂ ਲੱਗ ਕੇ ਜਿਹੜਾ ਘਰ ਦਾ ਗੁਜ਼ਾਰਾ ਚਲਾ ਸਕੀਏ, ਕਿ ਤਨਖਾਹ ਘੱਟ ਮਾਣ ਭੱਤਾ ਹੋਣ ਕਰਕੇ ਨਹੀਂ ਲੱਗਦੇ ਹੈਗੇ?
ਘੱਟ ਤਨਖਾਹ ਨੇ, ਤਨਖਾਹ ਨਹੀਂ ਦਿੰਦੇ ਬਾਈ ਉਹ ਫੈਕਟਰੀਆਂ ਵਾਲੇ ਸਾਨੂੰ। ਹੁਣ ਮੈਂ ਮਿਸਤਰੀ ਹੈਗਾ, 800 ਰੁਪਈਆ ਦਿਹਾੜੀ ਆ ਹੁਣ ਮਿਸਤਰੀ ਦੀ, ਲੇਬਰ ਵਾਲੇ ਦੀ 600 ਚੱਲਦੀ ਹੈਗੀ, ਪੂਰਾ ਅਗਲਾ ਦੇ ਹੀ ਨਹੀਂ ਰਿਹਾ, ਮੂਹਰ ਦੀ ਹੋ ਕੇ ਘਟਾ ਕੇ ਇੱਕ ਦੂਜੇ ਦੇ ਹੋ ਜਾਂਦੇ ਨੇਗੇ ਜਦੋਂ ਕੰਮ ਨਹੀਂ ਮਿਲਦਾ ਹੈਗਾ।
ਕੀ ਤੁਹਾਡਾ ਜਿਹੜਾ ਤੁਸੀਂ ਕਹਿੰਦੇ ਹੋ ਵੀ ਇੱਕ ਦੂਜੇ ਦੇ ਅੱਗੇ ਦੀ ਘੱਟ ਰੇਟਾਂ 'ਤੇ ਜਿਹੜੇ ਚਲੇ ਜਾਂਦੇ ਹੈਗੇ ਨੇ ਮਜ਼ਦੂਰ ਜਾਂ ਮਿਸਤਰੀ ਇੱਥੋਂ, ਤੁਹਾਡਾ ਕੋਈ ਜਿਹੜਾ ਇੱਥੇ ਕੋਈ ਪਰਮਾਨੈਂਟਲੀ ਆਗੂ ਨਹੀਂ ਚੁਣਿਆ ਗਿਆ ਹੈਗਾ ਮਜ਼ਦੂਰ ਜਿਹਨਾਂ ਦੇ ਮਿਸਤਰੀ ਯੂਨੀਅਨ ਦੇ?
ਨਾ ਅੱਗੋਂ ਨਹੀਂ ਹੈਗਾ ਬਾਈ ਇੱਥੇ ਕੋਈ ਵੀ ਬਣਿਆ ਹੋਇਆ।
ਇਹ ਨੁਕਸਾਨ ਤਾਂ ਤੁਸੀਂ ਆਪਦੇ ਹੀ ਕਰਦੇ।